ਇੱਕ ਬ੍ਰਾਂਡ ਹੈ ਯੂਐਸ ਦਾ ਰਾਲਫ ਲੋਰਨ, ਉਹ 'ਚ ਤੁਹਾਨੂੰ ਇਦਾਂ ਦੇ ਕਲਰ ਮਿਲਦੇ ਆ।
ਠੀਕ ਹੈ ਜੀ।
ਲੇਕਿਨ ਉਹ ਬਹੁਤ ਮਹਿੰਗੀ ਸ਼ਰਟਾਂ ਹੁੰਦੀਆਂ, ਅਸੀਂ ਬੜੇ ਨਾਰਮਲ ਰੇਟ ਤੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਅੱਜ ਤੁਹਾਨੂੰ ਸ਼ਹਿਰ ਪਟਿਆਲੇ ਦੇ ਵਿੱਚ ਇੱਕ Brands ਦੇ ਕੱਪੜਿਆਂ ਦਾ ਸਟੋਰ ਦਿਖਾਵਾਂਗੇ। ਜਿਹੜੇ ਬ੍ਰਾਂਡ ਦੇ ਕੱਪੜੇ ਪਾਉਣ ਦੇ ਸ਼ੌਕੀਨ ਨੇ, ਉਹਨਾਂ ਦੇ ਲਈ ਖਾਸ ਆਫਰ ਨੇ ਪ੍ਰੀਮੀਅਮ ਬ੍ਰਾਂਡ ਸਟੋਰ ਪਟਿਆਲਾ ਦੇ ਉੱਪਰ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੇ ਆਪਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਬ੍ਰਾਂਡ ਇੱਥੋਂ ਜਿਹੜੇ ਮਿਲਦੇ ਨੇ। ਹੁਣ ਆਪਾਂ ਜੈਂਟਸ ਦੇ ਸੈਕਸ਼ਨ ਵਿੱਚ ਆਏ ਹਾਂ ਤੇ ਤੁਹਾਨੂੰ ਆਪਾਂ ਸ਼ਰਟ ਦਿਖਾਵਾਂਗੇ। ਇਹ ਵੀ ਸਾਰੇ ਤੁਹਾਨੂੰ ਜਿਹੜੇ ਦਿਖਾਵਾਂਗੇ ਸ਼ਰਟ ਆਪਾਂ ਅੱਜ ਵੀਡੀਓ ਦੇ ਵਿੱਚ, ਸਾਰੇ ਬਾਹਰਲੇ ਬ੍ਰਾਂਡ ਨੇ ਇਹ। ਲਓ ਜੀ।
ਇਹ ਸਾਰੇ ਯੂਰਪ ਦੇ ਬ੍ਰਾਂਡ ਹੈ ਜੀ।
ਠੀਕ ਹੈ ਜੀ।
ਤੇ ਇਹਨਾਂ ਦੇ ਕਲਰ ਦੇਖੋ ਕਿੰਨੇ ਬ੍ਰਾਈਟ ਕਲਰ ਹੈਗੇ।
ਹਾਂਜੀ ਹਾਂਜੀ।
ਇਹ ਇੱਕ ਬ੍ਰਾਂਡ ਹੈ ਯੂਐਸ ਦਾ ਰਾਲਫ ਲੋਰਨ, ਉਹ 'ਚ ਤੁਹਾਨੂੰ ਇਦਾਂ ਦੇ ਕਲਰ ਮਿਲਦੇ ਆ।
ਠੀਕ ਹੈ ਜੀ।
ਲੇਕਿਨ ਉਹ ਬਹੁਤ ਮਹਿੰਗੀ ਸ਼ਰਟਾਂ ਹੁੰਦੀਆਂ, ਅਸੀਂ ਬੜੇ ਨਾਰਮਲ ਰੇਟ ਤੇ। ਤੇ ਤੁਹਾਨੂੰ ਇਹ ਵਾਲੇ ਡਿਫਰੈਂਟ ਡਿਫਰੈਂਟ ਕਲਰਸ ਆ ਦੇਖੋ, ਮਤਲਬ ਇਹਨਾਂ ਦੇ ਕਲਰ ਇਦਾਂ ਦੇ ਆ, ਕਦੇ ਕਲਰ ਜਾਣਗੇ ਨਹੀਂ। ਤੇ ਕਲਰ ਬਲੌਕਡ ਟੈਕਨੋਲੋਜੀ ਹੁੰਦੀ ਹੈ ਇੱਕ, ਉਹਦੇ ਨਾਲ ਇਹਨਾਂ ਦੀ ਪ੍ਰਿੰਟਿੰਗ ਹੋਈ ਪਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਫੈਬਰਿਕ ਤੇ ਸਟਿਚਲੈਸ ਪ੍ਰਿੰਟਿੰਗ ਹੈ ਤੇ ਕਲਰ ਬਲੌਕਡ ਹੈ, ਕੋਈ ਵੀ ਕਲਰ ਇਹਨਾਂ ਦਾ ਫੇਡ ਨਹੀਂ ਹੋਏਗਾ।
ਹਾਂਜੀ। ਇਹ ਵੀ 100% ਓਰੀਜਨਲ ਬ੍ਰਾਂਡ?
ਇਹ ਬਿਲਕੁਲ 100% ਓਰੀਜਨਲ ਹੈ ਜੀ, ਇਹ ਇੰਡੀਆ 'ਚ ਬਣ ਹੀ ਨਹੀਂ ਸਕਦਾ ਕਲਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਇਹਦੀ ਕਲਰ ਦੀ ਕੁਆਲਿਟੀ ਦੇਖੋ, ਮਤਲਬ ਬਿਲਕੁਲ ਨੈਚੁਰਲ ਕਲਰ ਹੈ।
ਹਾਂਜੀ। ਹਾਂਜੀ।
ਕਲਰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ।
ਹਾਂਜੀ।
ਤੇ ਇਹ 100% ਓਰੀਜਨਲ ਆਰਟੀਕਲ ਹੈ, ਸਾਰੇ ਯੂਰਪ ਦੇ ਬ੍ਰਾਂਡ ਹੈ। ਡਿਫਰੈਂਟ ਬ੍ਰਾਂਡ ਤੇ ਫੋਕਸ ਕਰੋ, ਨਾਲੇ ਹੈ ਵੀ ਅਸੌਰਟਡ।
ਹਾਂਜੀ।
ਇਹ ਨਹੀਂ ਹੈ ਕਿ ਇਹਦੇ 'ਚ ਲਾਰਜ ਵੀ ਮਿਲ ਜਾਏਗਾ, ਮੀਡੀਅਮ ਮਿਲ ਜਾਏਗਾ, ਕਿਸੇ 'ਚ ਲਾਰਜ ਮਿਲੇਗਾ, ਕਿਸੇ 'ਚ ਮੀਡੀਅਮ ਮਿਲੇਗਾ, ਪਰ ਕਲੈਕਸ਼ਨ ਇੰਨੀ ਹੈ ਕਿ ਤੁਸੀਂ ਆਰਾਮ ਨਾਲ ਇਹਨਾਂ 'ਚ ਬਹੁਤ ਵਧੀਆ ਕਲਰ ਦੀ ਸ਼ਰਟਾਂ ਸਿਲੈਕਟ ਕਰ ਸਕਦੇ ਹੋ।
ਹਾਂਜੀ। ਠੀਕ ਹੈ ਜੀ।
ਮਤਲਬ ਇਹ ਸ਼ਰਟ 9000 ਰੁਪੀਸ RL ਦੀ ਮਿਲਦੀ ਹੈ, ਰਾਲਫ ਲੋਰਨ, ਸਿਰਫ ਉਹਦੇ 'ਚ ਇਹ ਵਾਲੇ ਕਲਰ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਥੇ ਤੁਹਾਨੂੰ ਇਹ ਮਿਲ ਰਹੀ ਹੈ ਸਿਰਫ 1200 ਰੁਪਏ 'ਚ ਦੋ ਸ਼ਰਟਾਂ। ਤੇ ਜਿਹੜਾ ਵੀਡੀਓ ਦੇਖ ਕੇ ਆਏਗਾ ਉਸ ਨੂੰ ਫਿਰ ਇਸ ਤੇ ਥੋੜਾ ਲੈਸ ਦੇ ਰਿਹਾ।
ਹਾਂਜੀ। ਠੀਕ ਹੈ ਜੀ। ਲਓ ਜੀ, ਸਿਰਫ 1200 ਦੇ ਵਿੱਚ ਦੋ।
ਹਾਂਜੀ, 1200 ਰੁਪਏ 'ਚ ਇਹ ਵਾਲੀ ਸ਼ਰਟਾਂ, ਦੋ ਸ਼ਰਟਾਂ ਦੇ ਰਹੇ ਹਾਂ ਸਿਰਫ ਇਨੌਗਰਲ ਆਫਰ।
ਹਾਂਜੀ, 1200 ਦੇ ਵਿੱਚ ਤੁਹਾਨੂੰ ਦੋ ਸ਼ਰਟਾਂ ਜਿਹੜੀਆਂ ਮਿਲ ਜਾਣਗੀਆਂ।
ਹੋਰ ਦੇਖੋ ਕਲਰ, ਮਤਲਬ ਕਈਆਂ 'ਚ ਬਹੁਤ ਫਾਈਨ ਕਲਰ ਹੈ ਸਾਰੇ, ਬਹੁਤ ਸੁਪੀਰੀਅਰ ਕਲਰ ਹੈ। ਆਹ ਦੇਖੋ ਕਿਊਬਨ, ਇਹ ਕਿਊਬਨ ਕਾਲਰ ਸ਼ਰਟ ਹੈ, ਜਦੋਂ ਆਪਾਂ ਬਾਹਰ ਜਾਂਦੇ ਹਾਂ ਤਾਂ ਇੱਦਾਂ ਪਾ ਸਕਦੇ ਹਾਂ।
ਠੀਕ ਹੈ ਜੀ। ਹਾਂਜੀ।
ਇੱਕ ਇਹ ਕਲਰ ਦੇਖੋ ਕਿੰਨੀ ਪਿਆਰੀ ਸ਼ਰਟ ਹੈ।
ਹਾਂਜੀ, ਇਹ ਬਹੁਤ ਸੋਹਣਾ ਆਰਟੀਕਲ।
ਆਹ ਦੇਖੋ ਜੀ, ਇਹ ਲਿੰਡਰਬਰਗ ਦੀ ਸ਼ਰਟ ਹੈ, ਇਹ ਵੀ ਜਰਮਨ ਦਾ ਬਹੁਤ ਵਧੀਆ ਬ੍ਰਾਂਡ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ 'ਚ ਦੇਖੋ ਪ੍ਰਿੰਟ ਕੁਆਲਿਟੀ ਦੇਖੋ, ਜਿੰਨੇ ਵੀ ਕਮੈਂਟੇਟਰ ਵਗੈਰਾ ਅੱਜ ਕੱਲ੍ਹ ਕਮੈਂਟਰੀ ਕਰ ਰਹੇ ਹੈ ਓਲੰਪਿਕਸ ਵਗੈਰਾ 'ਚ, ਸਾਰਿਆਂ ਨੇ ਇਸ ਕੁਆਲਿਟੀ ਦੀ, ਇਸ ਪ੍ਰਿੰਟਿੰਗ ਦੀ ਸ਼ਰਟਸ ਪਾਈ ਹੁੰਦੀ ਹੈ।
ਹਾਂਜੀ। ਹਾਂਜੀ, ਬਹੁਤ ਸੋਹਣਾ ਪਿਆਰਾ ਕਲਰ ਹੈ ਇਹਦਾ, ਦੇਖ ਸਕਦੇ ਹੋ ਤੁਸੀਂ। ਲਓ ਜੀ।
ਨਾਲੇ ਇਹਦੇ ਜੋ ਬੰਦਾ ਪਹਿਲਾਂ ਆ ਕੇ ਲੈ ਜਾਊਗਾ, ਕਿ ਇਹ 'ਚ ਸਾਰੀ ਬਹੁਤ ਜ਼ਿਆਦਾ ਸਾਈਜ਼ਸ ਨਹੀਂ ਹੈਗੇ, ਜਿਹਨੂੰ ਮਿਲ ਜਾਏਗਾ ਉਹਦੀ ਲੋਟਰੀ ਖੁੱਲ੍ਹ ਗਈ ਸਮਝੋ।
ਹਾਂਜੀ। ਅੱਛਾ ਜੀ। ਹਾਂਜੀ, ਠੀਕ ਹੈ ਜੀ। ਲਓ ਜੀ।
ਇਹ ਸ਼ਰਟ ਵੀ ਤੁਹਾਨੂੰ 600 ਰੁਪਏ 'ਚ ਮਿਲ ਜਾਏਗੀ।
ਠੀਕ ਹੈ, ਸਿਰਫ 600 ਰੁਪਇਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੰਨਾ ਪਿਆਰਾ ਆਰਟੀਕਲ ਤੁਹਾਨੂੰ ਮਿਲ ਜੂ। ਤੇ ਇਹਦੇ ਵਿੱਚ ਸਾਈਜ਼ ਵੀ ਜਿਹੜੇ ਮਤਲਬ ਲਿਮਟਿਡ ਜਿਹੇ ਨੇ, ਤੇ ਇੱਕ ਲੋਟਰੀ ਵਾਲਾ ਹੀ ਸਿਸਟਮ ਹੈ, ਤੁਸੀਂ ਆ ਕੇ ਸਟੋਰ ਤੋਂ ਲੈ ਕੇ ਜਾ ਸਕਦੇ ਹੋ। ਤੇ ਹੋਰ ਵੀ ਤੁਹਾਨੂੰ ਸ਼ਰਟਸ ਦਿਖਾਉਂਦੇ ਆਪਾਂ।
ਇਹ ਦੇਖੋ, ਬ੍ਰਾਂਡ ਤੇ ਫੋਕਸ ਕਰੋ, ਕਿੰਨਾ ਹਾਇਰ ਬ੍ਰਾਂਡ ਦੀ ਸ਼ਰਟ ਹੈ, ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ।
ਹਾਂਜੀ। ਹਾਂਜੀ। ਹਾਂਜੀ।
ਫੈਬਰਿਕ ਦੀ ਤਾਂ ਚਲੋ ਗੱਲ ਹੀ ਨਹੀਂ ਹੈ,
ਬ੍ਰੈਂਡ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਪਾਂ ਜ਼ੂਮ ਕਰਕੇ ਦਿਖਾਤਾ ਤੁਹਾਨੂੰ।
ਬ੍ਰਾਂਡ ਦੇ ਨਾਲ ਹੀ ਆਪਾਂ ਨੂੰ ਫੈਬਰਿਕ ਦਾ ਆਈਡੀਆ ਹੋ ਗਿਆ, ਪਰ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ।
ਹਾਂਜੀ।
ਇਹ ਕੀ ਪ੍ਰਾਈਸ ਦੇ ਵਿੱਚ ਮਿਲੂ ਜੀ?
ਇਹ ਵੀ 600 ਪ੍ਰਾਈਸ ਹੈ ਜੀ, ਫਲੈਟ ਸਾਰਾ।
ਠੀਕ ਹੈ ਜੀ, ਠੀਕ ਹੈ।
ਇਹ ਸਾਰਾ ਮਤਲਬ ਜਿਹੜਾ ਸੈਗਮੈਂਟ 'ਚ ਲੱਗੀ ਸ਼ਰਟਾਂ ਸਾਰੀ 600 ਰੁਪਏ ਦੀ ਇੱਕ ਸ਼ਰਟ ਦੇ ਰਹੇ ਹਾਂ।
ਹਾਂਜੀ, ਠੀਕ ਹੈ, ਠੀਕ।
ਪਏਗੀ ਤੁਹਾਨੂੰ, ਲੈਣੀ ਦੋ ਪੈਣਗੀਆਂ ਮਿਨੀਮਮ, 1200 ਦੇ ਦੋ ਹੈ।
ਇਹਦੇ ਸਾਈਜ਼ ਵੀ ਲਿਮਟਿਡ ਜਿਹੇ ਨੇ? ਠੀਕ ਹੈ, ਦੋ ਲੈਣੀਆਂ ਪੈਣਗੀਆਂ, 1200 ਦੀਆਂ ਦੋ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਇਹਦੇ ਵਿੱਚ ਵੀ ਸਾਈਜ਼ ਲਿਮਟਿਡ ਜਿਹੇ ਹੋਣਗੇ?
ਇਹਦੇ 'ਚ ਵੀ ਅਸੌਰਟਡ ਹੈ ਜੀ, ਕਿਸੇ 'ਚ ਮੀਡੀਅਮ ਹੈ, ਕਿਸੇ 'ਚ ਲਾਰਜ ਹੈ, ਪਰ ਸਿਲੈਕਸ਼ਨ ਇੰਨੀ ਹੈ ਕਿ ਤੁਹਾਨੂੰ ਕੋਈ ਨਾ ਕੋਈ ਸ਼ਰਟ ਪਸੰਦ ਆ ਜਾਊਗੀ ਤੁਹਾਡੇ ਸਾਈਜ਼ ਦੀ।
ਹਾਂ, ਠੀਕ ਹੈ ਜੀ। ਹਾਂਜੀ, ਪਸੰਦ ਆ ਜੂਗੀ। ਹਾਂਜੀ ਹਾਂਜੀ। ਲਓ ਜੀ,
ਸਮਾਲ ਤੋਂ ਲੈ ਕੇ ਤੇ ਐਕਸਲ ਤੱਕ ਡਿਫਰੈਂਟ ਸਾਈਜ਼ ਇਹਦੇ 'ਚ ਮਿਲ ਜਾਣਗੇ।
ਸਿਰਫ 1200 ਰੁਪਈਆਂ ਦੇ ਵਿੱਚ ਤੁਸੀਂ ਦੋ ਸ਼ਰਟਾਂ ਜਿਹੜੀਆਂ ਲੈ ਕੇ ਜਾ ਸਕਦੇ ਹੋ। ਇਹ ਤੋਂ ਵੱਡਾ ਆਫਰ ਕੋਈ ਨਹੀਂ ਹੋ ਸਕਦਾ। ਅਤੇ ਬਾਹਰਲੇ ਬ੍ਰੈਂਡ ਦੀਆਂ ਸ਼ਰਟਾਂ, ਉਹ ਵੀ ਮਤਲਬ ਕੋਈ ਲੋਕਲ ਬ੍ਰੈਂਡ ਨਹੀਂ ਹੈਗਾ, ਸਾਰੇ ਬ੍ਰੈਂਡ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕਰੇ ਨੇ।
ਇੱਕ ਵਾਰੀ ਫੇਰ ਫੋਕਸ ਕਰਕੇ ਤੁਹਾਨੂੰ ਇਹ ਕਲਰ ਦਿਖਾ ਰਹੇ ਹਾਂ।
ਹਾਂਜੀ,
ਇਸ ਕਲਰ ਦੀ ਸ਼ਰਟ ਅੱਜ ਤੋਂ 2 ਮਹੀਨੇ ਪਹਿਲਾਂ ਅਸੀਂ ਪਟਿਆਲੇ ਦੇ ਘੱਟ ਤੋਂ ਘੱਟ 15 ਸਟੋਰ ਤੇ ਗਏ ਹਾਂ ਤੇ ਸਾਨੂੰ ਕਿਸੇ ਵੀ ਸਟੋਰ ਤੇ ਇੰਨੀ ਵਧੀਆ ਕਲਰ ਫਿਨਿਸ਼ਿੰਗ ਤੇ ਕੋਈ ਸ਼ਰਟ ਨਹੀਂ ਮਿਲੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਕਲਰ ਬਲੌਕ ਕਹਿੰਦੇ ਇਹਨਾਂ ਨੂੰ, ਤਾਂ ਸਪੈਸ਼ਲੀ ਆਪਾਂ ਇਹ ਸ਼ਰਟਾਂ ਲੈ ਕੇ ਆਏ।
ਹਾਂਜੀ ਹਾਂਜੀ,
ਇਹ ਮਤਲਬ ਬੈਂਗਲੌਰ ਤੋਂ ਅਸੀਂ ਇਹ ਸਾਰਾ ਮਟੀਰੀਅਲ ਚੱਕਿਆ ਤੇ ਤੁਹਾਨੂੰ ਕਲਰ ਬਲੌਕ ਟੈਕਨੋਲੋਜੀ ਦੀ ਬਹੁਤ ਅਲਟੀਮੇਟ ਸ਼ਰਟਾਂ ਮਿਲ ਰਹੀਆਂ।
ਠੀਕ ਹੈ ਜੀ। ਲਓ ਜੀ, ਹੁਣ ਤੁਹਾਨੂੰ ਚੰਡੀਗੜ੍ਹ ਮਤਲਬ ਜਾਣ ਦੀ ਜ਼ਰੂਰਤ ਨਹੀਂ, ਪਟਿਆਲੇ ਸ਼ਹਿਰ ਦੇ ਵਿੱਚ ਤੁਸੀਂ ਮਤਲਬ ਬਾਹਰਲੇ ਬ੍ਰਾਂਡ ਤੁਹਾਨੂੰ ਮਿਲ ਜਾਣਗੇ।
ਇਹ ਸ਼ਰਟਾਂ ਦਾ ਤਾਂ ਅਸੀਂ ਚੈਲੰਜ ਕਰਦੇ ਹਾਂ, ਤੁਸੀਂ ਚੰਡੀਗੜ੍ਹ ਵੀ ਛੱਡੋ, ਦਿੱਲੀ ਛੱਡੋ, ਇਹ ਤੁਹਾਨੂੰ ਕਿਤੇ ਵੀ ਨਹੀਂ ਮਿਲਣੀਆਂ ਇਸ ਪ੍ਰਾਈਸ ਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹੂੰ ਹੂੰ ਹੂੰ
ਵੈਸੇ ਤਾਂ ਇਹ ਟੈਕਨੋਲੋਜੀ ਵਾਲੀ ਸ਼ਰਟਾਂ ਹੀ ਨਹੀਂ ਮਿਲਣੀਆਂ ਤੁਹਾਨੂੰ, ਇਹ RL ਬਣਾਉਂਦਾ ਸਿਰਫ ਰਾਲਫ ਲੌਰਨ, ਤੇ ਤੁਹਾਨੂੰ ਇੱਥੇ ਮਿਲ ਜਾਣਗੀਆਂ ਸਾਰੀ ਆਪਣੇ ਕੋਲ।
ਠੀਕ ਹੈ ਜੀ। ਹਾਂਜੀ ਹਾਂਜੀ, ਸਾਰੇ ਬਾਹਰਲੇ ਬ੍ਰਾਂਡ ਨੇ ਇਹ।
ਹਾਂਜੀ,
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਹੋਰ ਜਿਹੜੀ ਇਨਫੋਰਮੇਸ਼ਨ ਦੇਣੀ ਹੈ, ਜਾਣਕਾਰੀ ਦੇਣੀ ਹੈ। ਪ੍ਰੀਮੀਅਮ ਬ੍ਰਾਂਡ ਸਟੋਰ ਦੇ ਉੱਪਰ ਜਿਹੜੀ ਬਹੁਤ ਵੱਡੀ ਸੇਲ ਲੱਗ ਰਹੀ ਹੈ 15 ਅਗਸਤ ਤੋਂ ਲੈ ਕੇ 14 ਸਤੰਬਰ ਤੱਕ, ਇੱਕ ਮਹੀਨਾ ਇਹ ਪੂਰੀ ਜਿਹੜੀ ਸੇਲ ਚੱਲਣੀ ਹੈ। ਇਹ ਆਜ਼ਾਦੀ ਦਿਵਸ ਦੇ ਉੱਪਰ ਸੇਲ ਹੈ, 77ਵਾਂ ਆਜ਼ਾਦੀ ਦਿਵਸ ਹੈ ਇਸ ਵਾਰ, ਅਤੇ ਸਾਰੇ ਕੱਪੜਿਆਂ ਦੇ ਉੱਪਰ 77% ਹੀ ਤੁਹਾਨੂੰ ਆਫ ਜਿਹੜਾ ਮਿਲੂਗਾ। ਇੰਡੀਪੈਂਡੈਂਸ ਡੇ ਦੇ ਕਰਕੇ ਜਿਹੜੀ ਸੇਲ ਹੈ ਪੂਰਾ ਇੱਕ ਮੰਥ ਚੱਲਣੀ ਹੈ। ਸਟੋਰ ਦੇ ਉੱਪਰ ਆ ਕੇ ਤੁਸੀਂ ਉਹ ਸੇਲ ਦਾ ਜਿਹੜਾ ਫਾਇਦਾ ਲੈ ਸਕਦੇ ਹੋ, ਬੈਨੀਫਿਟ ਲੈ ਸਕਦੇ ਹੋ। ਬਾਕੀ ਐਡਰੈਸ ਆਪਾਂ ਸਾਰਾ ਵੀਡੀਓ ਦੇ ਵਿੱਚ ਦੇਤਾ ਅਤੇ ਕੰਟੈਕਟ ਨੰਬਰ ਵੀ ਆਪਾਂ ਤੁਹਾਨੂੰ ਜਿਹੜਾ ਦੱਸਤਾ। ਲਓ ਜੀ, ਹੁਣ ਆਪਾਂ ਤੁਹਾਨੂੰ ਜੀਨਸ ਦਿਖਾਵਾਂਗੇ ਜੈਂਟਸ ਦੀਆਂ।
ਜੀਨ ਸੈਕਸ਼ਨ
ਇਹ ਸਾਰੀਆਂ ਜੀਨਸ ਦਿਖਾਉਂਦੇ ਆ ਅਤੇ ਸਾਰੇ ਸਾਈਜ਼ ਤੁਹਾਨੂੰ ਇੱਥੇ ਜਿਹੜੇ ਮਿਲ ਜਾਣਗੇ। ਬਹੁਤ ਪਿਆਰੇ ਪਿਆਰੇ ਆਰਟੀਕਲ ਨੇ।
ਸਾਈਜ਼।
ਸਾਈਜ਼ ਦੇਖ ਸਕਦੇ ਹੋ ਤੁਸੀਂ, ਸਾਰੇ ਸਾਈਜ਼ ਤੁਹਾਨੂੰ ਮਿਲਣਗੇ। ਲਓ ਜੀ, 42, 40 ਹੈ ਨਾ, ਸਾਰੇ ਸਾਈਜ਼ ਇੱਥੇ ਤੁਹਾਨੂੰ ਮਿਲ ਜਾਣਗੇ ਸਟੋਰ ਦੇ ਵਿੱਚ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਮਤਲਬ ਡਿਫਰੈਂਟ ਡਿਫਰੈਂਟ ਮਤਲਬ ਡਿਜ਼ਾਈਨ, ਕਲਰ ਸਾਰੇ ਮਿਲ ਜਾਣਗੇ ਇੱਥੇ। ਲਓ ਜੀ, ਇਹ ਜੀਨਸ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ ਵੀਰ ਜੀ, ਆਪਾਂ ਲੈ ਕੇ ਆਏ ਹਾਂ ਜੀਨ। ਜੀਨ ਦੀ ਸਟਾਰਟਿੰਗ ਰੇਂਜ ਹੈ ਜਿਹੜੀ ਆਪਣੇ ਕੋਲ ਹੋਊਗੀ ਸਰ 850 ਓਨਲੀ।
ਠੀਕ ਹੈ ਜੀ।
ਆਹ ਦੇਖੋ, 850 ਤੋਂ ਸਟਾਰਟਿੰਗ ਹੋ ਜਾਏਗੀ ਜੀਨ ਸਾਡੀ।
ਅੱਛਾ, ਸਿਰਫ 850 ਤੋਂ।
ਹਾਂਜੀ, ਦੇਖ ਸਕਦੇ ਹੋ ਤੁਸੀਂ, ਨਾਲੇ ਸਟ੍ਰੇਟ ਫਿਟ।
ਹਾਂਜੀ,
ਆਹ ਦੇਖੋ ਜੀ,
ਇਹਦਾ ਕੀ ਪ੍ਰਾਈਸ ਹੈ ਜੀ?
850।
850। ਠੀਕ ਹੈ, ਠੀਕ ਹੈ।
ਆਹ ਦੇਖੋ ਜੀ, 850। ਆਹ ਦੇਖੋ, ਬੈਲ ਜੀਨ 850
ਬ੍ਰਾਂਡਸ ਦੀਆਂ ਜੀਨ ਤੁਸੀਂ ਸਿਰਫ 850 ਰੁਪਏ ਦੇ ਵਿੱਚ ਲੈ ਸਕਦੇ ਹੋ। ਐਵੇਂ ਇਹ ਸਟਾਰਟਿੰਗ ਰੇਂਜ ਹੈ।
ਸਟਾਰਟਿੰਗ ਰੇਂਜ। ਹਾਂਜੀ,
ਇਹ ਪ੍ਰਾਈਸ ਦੇ ਵਿੱਚ ਤੁਹਾਨੂੰ ਕਿਤੋਂ ਨਹੀਂ ਜੀਨ ਮਿਲਣੀ।
ਆਹ ਦੇਖ ਲਓ ਤੁਸੀਂ,
850 ਦੇ ਵਿੱਚ ਜੀਨ ਕਿਤੋਂ ਨਹੀਂ ਮਿਲਣੀ।
ਫੈਬਰਿਕ ਦੇਖ ਸਕਦੇ ਹੋ।
ਹਾਂਜੀ, ਬਹੁਤ ਗੁੱਡ ਫੈਬਰਿਕ ਹੈ।
ਨਾ ਤਾਂ ਇਹਦੀ ਕਾਪੀ ਮਿਲੇਗੀ ਜੀ, ਨਾ ਇਹ ਆਰਟੀਕਲ ਕਿਤੇ ਹੋਰ ਮਿਲੇਗਾ।
ਹਾਂਜੀ, ਠੀਕ ਹੈ ਜੀ,
ਠੀਕ ਹੈ ਜੀ, ਨਾ ਸਾਡੇ ਕੋਲ ਦੁਬਾਰਾ ਆਏਗਾ।
ਠੀਕ ਹੈ ਜੀ, ਠੀਕ ਹੈ।
ਜੋ ਆ ਗਿਆ ਬਸ ਜੀ, ਬਸ ਜੀ, ਬਸ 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 ਬਸ।
ਬਸ ਉਹਨੂੰ ਹੀ ਮਿਲਣਾ, ਲੋਟਰੀ ਵਾਲਾ ਸਿਸਟਮ ਹੈ। ਹਾਂਜੀ, ਇਸ ਵਾਰ ਸਾਰੇ ਜਿਹੜੇ ਆਰਟੀਕਲ ਕੱਪੜੇ ਦਿਖਾਏ ਨੇ ਨਾ, ਸਾਰਾ ਲੋਟਰੀ ਵਾਲੀ ਸਿਸਟਮ ਹੈ।
ਆਹ ਦੇਖੋ ਜੀ, ਸਾਈਜ਼ ਮਿਲ ਜਾਣਗੇ।
ਹਾਂਜੀ।
30 ਤੋਂ ਸਟਾਰਟ ਹੋ ਗਏ ਆਪਣਾ 38 ਤੱਕ, 40, 42 ਤੱਕ ਸਾਈਜ਼ ਮਿਲ ਜਾਏਗਾ ਜੀ।
ਹਾਂਜੀ ਹਾਂਜੀ, ਮੈਂ ਆਪਾਂ ਸਾਈਜ਼ ਤੁਹਾਨੂੰ ਸਾਰੇ ਦਿਖਾਏ ਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਆਹ ਦੇਖੋ ਜੀ,
ਲਓ ਜੀ, ਦੇਖ ਸਕਦੇ ਹੋ। ਤੇ ਜੀਨਸ ਦਾ ਪ੍ਰਾਈਸ ਇੱਥੇ ਮਤਲਬ ਬਹੁਤ ਤੁਹਾਨੂੰ ਸਹੀ ਮਿਲ ਜੂਗਾ।
ਤੇ
850 ਦੇ ਵਿੱਚ ਸਿਰਫ ਤੁਸੀਂ ਜੀਨ ਤੁਹਾਨੂੰ ਮਿਲ ਜੂਗੀ ਤੇ ਸਟਾਰਟਿੰਗ ਰੇਂਜ ਕਿ ਕਿਸੇ ਵੀ ਸਟੋਰ 'ਚੋਂ ਇੰਨੀ ਮਤਲਬ ਇਹ ਰੇਟ ਦੇ ਵਿੱਚ ਜੀਨ ਨਹੀਂ ਮਿਲਣੀ ਹੈਗੀ ਤੁਹਾਨੂੰ।
ਸਟਾਰਟਿੰਗ ਰੇਂਜ। ਹਾਂਜੀ ਹਾਂ, ਬਿਲਕੁਲ ਬ੍ਰਾਂਡ ਦੀ ਜੀਨ ਮਿਲੇਗੀ, ਨਾਲੇ ਫੈਬਰਿਕ ਗਰੰਟੀ ਹੋਏਗੀ, ਵਾਸ਼ਿੰਗ ਗਰੰਟੀ ਹੋਏਗੀ।
ਬਾਕੀ ਤੁਸੀਂ ਕੁਆਲਿਟੀ ਵੀ ਦੇਖ ਸਕਦੇ ਹੋ। ਹਾਂਜੀ। ਅੱਛਾ ਜੀ।
ਕੁਝ ਵੀ ਵਾਸ਼ ਤੋਂ ਬਾਅਦ ਕੁਝ ਹੋ ਜੇ, ਕਲਰ ਫਿਰ ਜੇ ਡੱਬ ਪੈ ਜਾਣ, ਅਸੀਂ ਜੀਨ ਨਵੀਂ ਦੇਵਾਂਗੇ ਚੇਂਜ ਕਰਕੇ, ਪੁੱਛਾਂਗੇ ਵੀ ਨਹੀਂ ਇਵਨ ਹੋਇਆ ਕੀ ਹੈ ਇਹਨੂੰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ, ਇਸ ਗੱਲ ਦੀ ਵੀ ਗਰੰਟੀ ਆ ਪੂਰੀ ਆਪਣੀ।
ਲਓ ਜੀ, ਐਡਾ ਵੱਡਾ ਆਫਰ ਵੀ ਤੁਹਾਨੂੰ ਨਾਲ ਮਿਲ ਰਿਹਾ, ਸਿਰਫ 850 ਦੇ ਵਿੱਚ ਜੀਨ ਤੇ ਨਾਲ ਹੀ ਆਫਰ ਮਿਲ ਰਿਹਾ।
ਹਾਂਜੀ, ਜੀਨ ਛੀਜੀਏ। ਹਾਂਜੀ ਹਾਂਜੀ ਹਾਂਜੀ, ਕਲਰ ਖਰਾਬ ਹੋ ਜੇ।
ਹਾਂ ਹਾਂ, ਵੀ ਚੇਂਜ ਵੀ ਹੋਊ ਜੇ ਕੋਈ ਖਰਾਬ ਹੋ ਰਿਹਾ ਕਲਰ।
ਹਾਂਜੀ
ਹਾਂਜੀ
ਹਾਂਜੀ, ਇਹ ਦੇਖ ਸਕਦੇ ਹੋ ਤੁਸੀਂ, ਬ੍ਰਾਂਡ ਚੈੱਕ ਕਰ ਸਕਦੇ ਹੋ।
ਹਾਂਜੀ, ਲਓ ਜੀ, ਬ੍ਰਾਂਡ ਦੇਖੋ ਤੁਸੀਂ।
55% ਫਲੈਟ, 55% ਫਲੈਟ ਐਕਸਕਲੂਸਿਵ।
ਅੱਛਾ ਜੀ, 55% ਆਫ ਦੇ ਵਿੱਚ ਤੁਹਾਨੂੰ ਫਲੈਟ ਦੇ ਵਿੱਚ ਇਹ ਜੀਨ ਜਿਹੜੀ ਮਿਲ ਜੂਗੀ।
ਬਿਲਕੁਲ ਜੀ।
ਜੀਨਸ ਦੀ ਤੁਸੀਂ ਕੁਆਲਿਟੀ ਚੈੱਕ ਕਰੋ, ਬਹੁਤ ਵਧੀਆ ਪ੍ਰੀਮੀਅਮ ਕੁਆਲਿਟੀ ਹੈ।
ਆ ਕਲਰ ਦੇਖ ਸਕਦੇ ਹੋ ਇਹਨਾਂ ਦੇ, ਆਹ ਚੈੱਕ ਕਰ ਸਕਦੇ ਹੋ ਤੁਸੀਂ ਕਲਰ।
ਇਹਨਾਂ ਦੀ ਕਿੰਨੀ ਰੇਂਜ ਹੋਊ, ਕਿੱਥੋਂ ਸਟਾਰਟਿੰਗ ਹੋਊ ਜੀ ਇਹਨਾਂ ਦੀ?
ਹਾਂਜੀ, ਇਹ ਦੱਸ ਦਿੰਦਾ ਜੀ ਮੈਂ ਇਹਨਾਂ ਦੀ ਰੇਂਜ ਹੋਏਗੀ ਆਪਣੇ ਕੋਲ 4000 ਤੋਂ ਸਟਾਰਟਿੰਗ ਤੇ ਆਪਣਾ then ਉਸ ਦੇ ਉੱਪਰ ਲੈਸ ਹੋਏਗਾ 55%।
ਠੀਕ ਹੈ ਜੀ, ਲੈਸ ਹੋਏਗਾ।
ਹਾਂਜੀ, ਉਹੀ ਤੁਹਾਨੂੰ ਅਪਰੋਕਸੀਮੇਟ ਪੈ ਜਾਏਗੀ 1800-1900 ਦੀ ਰੇਂਜ 'ਚ ਜੀਨ ਸਟਾਰਟਿੰਗ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਹਾਂਜੀ, 1800-1900 ਦੇ ਵਿੱਚ ਤੁਹਾਨੂੰ ਮਤਲਬ ਹਾਂਜੀ ਬ੍ਰਾਂਡ ਦੀਆਂ ਜਿਹੜੀਆਂ ਜੀਨਸ ਇੱਥੋਂ ਮਿਲ ਜਾਣਗੀਆਂ।
ਇਹ ਕਰੰਟ ਆਰਟੀਕਲ ਨੇ ਬ੍ਰਾਂਡ ਦੇ।
ਲਓ ਜੀ,
ਆਹ ਦੇਖੋ ਜੀ, ਕਾ ਬ੍ਰਾਂਡ ਆਇਆ ਆਪਣੇ ਕੋਲ।
ਠੀਕ ਹੈ ਜੀ।
ਆਹ ਦੇਖੋ ਤੋਹਫਾ।
ਹਾਂਜੀ, ਇਹਦਾ ਆਪਾਂ ਹੋਰ ਦਿਖਾ ਦਈਏ ਬ੍ਰਾਂਡ ਦਾ, ਹੈ ਨਾ।
ਹਾਂਜੀ,
ਲਓ ਜੀ, ਇਹ ਦੇਖ ਸਕਦੇ ਹੋ ਤੁਸੀਂ। ਇਹਦੀ ਕੀ ਰੇਂਜ ਹੋਊ ਜੀ?
ਇਸ ਤੇ 55 ਆਫ ਹੈ ਜੀ, 55 ਫਲੈਟ ਆਫ ਹੈ ਬਿਲਕੁਲ।
ਠੀਕ ਹੈ ਜੀ,
ਇਹ ਆਪਾਂ ਨੂੰ ਅਪਰੋਕਸੀਮੇਟ ਪੈ ਜਾਏਗੀ ਜੀ, ਇਹ 5000 MRP ਹੈ, ਬਾਕੀ ਆਫਟਰ ਲੈਸ ਪੈ ਜਾਏਗੀ ਆਪਾਂ ਨੂੰ ਉਹੀ 24-2500 ਦੀ ਰੇਂਜ ਪੈ ਜਾਏਗੀ। ਹਾਂਜੀ, ਸਾਈਜ਼ ਇਹਨਾਂ 'ਚ ਮਿਲ ਜਾਣਗੇ ਜੀ ਆਪਣਾ 30 ਤੋਂ ਸਟਾਰਟ ਹੋ ਗਏ 38 ਤੱਕ, 40 ਤੱਕ ਸਾਈਜ਼ ਨੇ ਇਹਨਾਂ 'ਚ।
26, ਠੀਕ ਹੈ। ਇਹਦੇ ਵਿੱਚ ਸਾਈਜ਼? ਅੱਛਾ ਅੱਛਾ, ਸਾਰੇ ਸਾਰੇ ਮਿਲ ਜਾਣਗੇ ਸਾਈਜ਼।
ਹਾਂਜੀ ਹਾਂ, ਸਾਈਜ਼ ਸਾਰੇ ਮਿਲ ਜਾਣਗੇ।
ਹਾਂਜੀ
ਆਹ ਦੇਖ ਸਕਦੇ ਹੋ ਤੁਸੀਂ, ਆਹ ਕਲਰ ਸਿਮਟਰੀ ਲੱਗੀ ਹੋਈ ਹੈ, ਦਿਖਾ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ, ਸਾਰੇ 30 ਤੋਂ ਦੇਖ ਸਕਦੇ ਹੋ ਤੁਸੀਂ।
ਹਾਂਜੀ, ਇਹ ਨੈਕਸਟ। ਹਾਂਜੀ ਹਾਂਜੀ ਹਾਂਜੀ, ਸਾਰੇ ਐਕਸਕਲੂਸਿਵ ਆਰਟੀਕਲ ਨੇ ਇਹ 55 ਫਲੈਟ ਵਾਲੇ,
ਲਓ ਜੀ, 30 ਤੋਂ ਸਟਾਰਟ ਨੇ। ਹਾਂਜੀ, 55 ਫਲੈਟ ਆਫ ਜਿਹੜੀ ਤੁਹਾਨੂੰ ਮਿਲ ਰਹੀ ਹੈ, ਜਿਹੜੀ ਇਹਨਾਂ ਤੇ ਹੈ।
ਬਿਲਕੁਲ, ਜਿਹੜੀ ਇਹਨਾਂ ਤੇ ਹੈ। ਹਾਂਜੀ ਹਾਂਜੀ, ਤੇ ਜਿਹੜੀ ਇੱਧਰ ਆ ਇਹ ਵੈਰਾਈਟੀ ਲੱਗੀ ਹੈ ਸਾਰੀ 850 ਤੋਂ ਸਟਾਰਟ ਹੋ ਜਾਏਗੀ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ, ਠੀਕ ਹੈ ਜੀ। ਇਹ ਸਿਰਫ 850 ਦੇ ਵਿੱਚ ਤੁਹਾਨੂੰ ਜੀਨ ਜਿਹੜੀ ਮਿਲ ਜੂ, ਜਿਹੜੀ ਆਪਾਂ ਸਟਾਰਟਿੰਗ ਦੇ ਵਿੱਚ ਦਿਖਾਈ ਸੀਗੀ।
ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ।
ਜਿਹੜਾ ਰਹਿ ਗਿਆ ਰਹਿ ਗਿਆ। ਹਾਂਜੀ, ਐਤਕੀ ਬਹੁਤ ਵੱਡਾ ਆਫਰ ਜਿਹੜਾ ਲਾਇਆ ਹੋਇਆ ਸਟੋਰ ਦੇ ਉੱਪਰ, ਤੁਸੀਂ ਜ਼ਰੂਰ ਵਿਜ਼ਿਟ ਕਰਕੇ ਮਤਲਬ ਇੱਥੇ ਦੇਖੋ ਇੱਕ ਵਾਰ।
ਜਿਹੜਾ ਰਹਿ ਗਿਆ ਉਹਨੂੰ ਦੁਬਾਰਾ ਬੁਲਾਵਾਂਗੇ।
ਹਾਂਜੀ,
ਹਾਂਜੀ, ਜਿਹੜਾ ਰਹਿ ਗਿਆ ਹੁਣ ਦੁਬਾਰਾ। ਸਹੀ ਆ।
ਆਹ ਦੇਖ ਸਕਦੇ ਹੋ ਤੁਸੀਂ, ਬਾਕੀ ਅੰਡਰ ਗਾਰਮੈਂਟ ਵਗੈਰਾ, ਬਾਕਸਰਸ, ਸੌਕਸਿਸ,
ਹਾਂਜੀ ਹਾਂਜੀ ਹਾਂਜੀ
ਫੋਕਸ ਕਰ ਦੋ ਅੰਡਰਵੀਅਰ ਤੇ ਥੋੜਾ ਕੈਟ ਦਾ ਦਿਖਾ ਦੋ ਉਹ ਗੱਲ।
ਆਹ ਲਓ ਕੈ
ਹਾਂਜੀ, ਤੇ ਉੱਪਰ ਤੁਸੀਂ ਬ੍ਰਾਂਡ ਜਿਹੜਾ ਦੇਖ ਸਕਦੇ ਹੋ। ਲਓ ਜੀ,
ਬਾਕਸਰਸ ਵਗੈਰਾ ਮਿਲ ਜਾਣਗੇ।
ਲਓ ਜੀ, ਇਹਦਾ ਵੀ ਬ੍ਰਾਂਡ ਆਪਾਂ ਸ਼ੋਅ ਕਰ ਦਿੰਦੇ ਹਾਂ। ਲਓ, ਦੇਖ ਸਕਦੇ ਹੋ, ਸਾਰੇ ਬਾਹਰਲੇ ਬ੍ਰਾਂਡ ਮਿਲਣਗੇ।
ਬਿਲਕੁਲ ਜੀ ਬਿਲਕੁਲ। ਆਹ ਦੇਖ ਲਓ, ਬਸ ਟੀ-ਸ਼ਰਟ ਦੀ ਲਾਸਟ ਟਾਈਮ ਵੀ ਵੈਰਾਈਟੀ ਦਿਖਾਈ ਸੀ ਤੁਹਾਨੂੰ, ਤੇ ਨਵਾਂ ਸਟਾਕ ਵੀ ਐਡ ਹੋਇਆ ਟੀ-ਸ਼ਰਟ 'ਚ।
ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਦੇਖੋ ਬੈਲੈਂਸੀਆਗਾ, ਆਹ ਦੇਖੋ।
ਲਓ ਜੀ, ਟੀ-ਸ਼ਰਟ ਦੇਖ ਸਕਦੇ ਹੋ। ਇਹ ਜਿਹੜੀਆਂ ਟੀ-ਸ਼ਰਟਾਂ ਨੇ ਨਾ ਸਾਰੇ ਸਟੋਰ ਦੇ ਉੱਪਰ ਬਹੁਤ ਮਤਲਬ ਕੁਆਲਿਟੀ ਅੱਛੀ ਮਿਲੂ, ਸੌਫਟ ਕੱਪੜਾ ਮਿਲੂ ਸਾਰਾ।
ਹਾਂਜੀ ਹਾਂਜੀ, ਆਹ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ,
ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਇਹਦੇ ਤੇ।
ਡਿਜ਼ਾਈਨ ਕੁਆਲਿਟੀ ਚੈੱਕ ਕਰ ਸਕਦੇ ਹੋ ਇਸਦੀ।
ਲਓ ਜੀ, ਬਲੈਕ ਕਲਰ ਦੇ ਵਿੱਚ ਤੁਹਾਨੂੰ ਮਿਲ ਜੂਗੀ।
ਹਾਂ, ਇਹਦਾ ਬੈਕ ਡਿਜ਼ਾਈਨ ਦਿਖਾਓ।
ਦੇਖੋ ਜੀ ਬੈਕ ਡਿਜ਼ਾਈਨ।
ਲਓ ਜੀ, ਐਵੇਂ ਦਾ ਡਿਜ਼ਾਈਨ ਤੁਹਾਨੂੰ।
H&M ਦਾ ਆਰਟੀਕਲ ਹੈ,
ਠੀਕ ਹੈ ਜੀ।
ਇਹ ਬਿਲਕੁਲ ਸਟੋਰ ਆਰਟੀਕਲ ਹੈ, ਸਟੋਰ
ਸਟੋਰ ਆਰਟੀਕਲ
ਅੱਛਾ ਜੀ।
ਤੇ ਸੇਮ ਲੱਗਿਆ ਹੈ ਇਸ ਟਾਈਮ।
ਹਾਂਜੀ, ਐਵੇਂ ਦੇ ਡਿਜ਼ਾਈਨ ਤੁਹਾਨੂੰ ਬਹੁਤ ਡਿਫਰੈਂਟ ਮਿਲਣਗੇ, ਮਤਲਬ
ਨਾਲੇ ਤੁਹਾਨੂੰ ਇਹ ਡਿਜ਼ਾਈਨ ਤਾਂ ਫਿਰ ਵੀ ਕਿਤੇ ਮਿਲ ਜਾਏਗਾ, ਲੇਕਿਨ ਇਸ ਫੈਬਰਿਕ 'ਚ ਨਹੀਂ ਮਿਲੇਗਾ।
ਫੈਬਰਿਕ ਨਹੀਂ ਮਿਲੇਗਾ। ਹਾਂਜੀ
Quality of fabric is identical, ਬਿਲਕੁਲ ਜੋ ਸਟੋਰ 'ਚ ਲੱਗਿਆ ਉਹੀ ਆਰਟੀਕਲ ਹੈ।
ਹਾਂਜੀ ਹਾਂਜੀ
ਬ੍ਰਾਂਡ ਤੇ ਫੋਕਸ ਕਰੋ ਤੇ ਬੈਕ ਸਾਈਡ ਤੇ ਫਿਰ ਦੇਖੋ ਇਹ ਡਿਜ਼ਾਈਨ ਕਿੰਨਾ ਪਿਆਰਾ ਡਿਜ਼ਾਈਨ ਹੈ।
ਹਾਂਜੀ
ਅੱਜ ਕੱਲ੍ਹ ਦੇ ਜਿਹੜੇ ਯੰਗ ਟੀਨੇਜਰ ਹੈ, ਉਹ ਬੈਕ ਤੇ ਫਰੰਟ ਦੋਨੋਂ ਲਾਈਕ ਕਰਦੇ ਆ ਤੇ ਬਹੁਤ ਪਿਆਰਾ ਮਤਲਬ ਇਹ ਆਰਟੀਕਲ ਹੈ।
ਹਾਂ ਹਾਂਜੀ ਹਾਂਜੀ। ਇਹਦਾ ਆਪਾਂ ਬ੍ਰਾਂਡ ਦਿਖਾ ਦਈਏ, ਸ਼ੋਅ ਕਰ ਦਈਏ।
ਹਾਂ, ਇਹਦਾ ਬ੍ਰਾਂਡ ਦਿਖਾਓ ਜੀ। ਬ੍ਰਾਂਡ ਇਹ ਹੈਗਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ।
H&M
ਲਓ ਜੀ, ਬ੍ਰਾਂਡ ਤੁਸੀਂ ਦੇਖ ਸਕਦੇ ਹੋ, ਸਾਰੇ ਕੱਪੜੇ ਇੱਥੇ ਤੁਹਾਨੂੰ ਬ੍ਰਾਂਡ ਦੇ ਮਿਲਣਗੇ।
ਤੇ ਰੈਗੂਲਰ ਫਿਟ ਚ ਹੋਵੇਗਾ ਆਰਟੀਕਲ ਇਹ।
ਹਾਂਜੀ,
ਹਾਂਜੀ, ਕਾ ਕਲਰ ਹੈ ਇਹਦੇ ਚ?
ਠੀਕ ਹੈ ਜੀ। ਇਹਦੇ 'ਚ ਕਲਰ ਦੇਖ ਸਕਦੇ ਹੋ ਤੁਸੀਂ, ਰੈੱਡ ਹੈ। ਲਓ ਜੀ,
ਬੈਕ ਪ੍ਰਿੰਟਿੰਗ,
ਲਓ ਜੀ, ਇਹ ਬਹੁਤ ਪਿਆਰਾ ਕਲਰ ਲੱਗ ਰਿਹਾ, ਬਲੈਕ ਨੂੰ ਵੀ ਜ਼ਿਆਦਾ ਇਹਦੀ ਸ਼ਾਈਨਿੰਗ ਹੈ।
ਪ੍ਰੈਜ਼ੈਂਟ ਸਿਲੈਕਸ਼ਨ ਦਾ ਹੁਣ ਇਹ ਸਾਡਾ ਬੈਸਟ ਆਰਟੀਕਲ ਹੈ।
ਠੀਕ ਹੈ ਜੀ।
ਇਹ ਬਿਲਕੁਲ ਸੇਮ ਆਰਟੀਕਲ ਅਰਮਾਨੀ ਦੇ ਸਟੋਰ ਤੇ ਲੱਗਿਆ ਹੈ ਤੇ ਤੁਹਾਨੂੰ ਸੇਮ ਪ੍ਰਿੰਟਿੰਗ, ਸੇਮ ਫੈਬਰਿਕ ਇੱਥੇ ਬਿਲਕੁਲ 1500 ਰੁਪਏ 'ਚ ਮਿਲ ਰਹੀ ਹੈ ਆਰਟੀਕਲ, ਜਿਹਦੀ ਓਰੀਜਨਲ ਕਾਸਟ 8000 ਰੁਪੀਸ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਸਿਰਫ 1500 ਦੇ ਵਿੱਚ। ਹਾਂਜੀ, ਠੀਕ ਹੈ ਜੀ। ਇਹਦੇ ਵਿੱਚ ਸਾਈਜ਼ ਕਿਹੜੇ ਕਿਹੜੇ ਮਿਲ ਜਾਣਗੇ?
ਉਹ ਸਿਰਫ ਸਾਈਜ਼ਸ ਮਿਲ ਜਾਣਗੇ, ਦੋ ਤਿੰਨ ਸਾਈਜ਼ ਹੈਗੇ, ਮੀਡੀਅਮ, ਲਾਰਜ ਐਂਡ ਐਕਸਲ ਮਿਲ ਜਾਏਗਾ।
ਠੀਕ ਹੈ ਜੀ, ਠੀਕ ਹੈ। ਲਓ ਜੀ, ਇਹਦੇ ਵਿੱਚ। ਠੀਕ ਹੈ ਜੀ, ਠੀਕ ਹੈ। ਲਓ ਜੀ, ਇਹਦੇ 'ਚ ਸਾਈਜ਼ ਤੁਹਾਨੂੰ ਮਿਲ ਜਾਣਗੇ।
ਕਲਰ ਬਲੈਕ ਵੀ ਹੈ ਜੀ ਉਸੀ ਵਿੱਚ ਜਿਸ 'ਚ ਹੁਣੇ ਦਿਖਾਈ ਹੈ, ਬੈਕ ਪ੍ਰਿੰਟਿੰਗ ਵਾਲਾ ਆਰਟੀਕਲ ਹੈ।
ਅੱਛਾ ਜੀ, ਹਾਂ, ਠੀਕ ਹੈ ਜੀ।
ਤਿੰਨ ਕਲਰ ਨੇ। ਬਾਲਮੈਨ।
ਲਓ ਜੀ, ਇਹ ਵੀ ਬ੍ਰਾਂਡ ਬਾਹਰਲਾ ਨਾ?
ਹਾਂਜੀ, ਬਾਹਰਲਾ ਪੈਰਿਸ।
ਠੀਕ ਹੈ ਜੀ, ਬਾਹਰਲੇ ਬ੍ਰਾਂਡ ਨੇ ਸਾਰੇ ਜਿਹੜੀਆਂ ਟੀ-ਸ਼ਰਟਾਂ ਦੇਖ ਰਹੇ ਹੋ।
ਇਹ ਪਿਛਲੀ ਵਾਰੀ ਦਿਖਾਇਆ ਸੀ ਆਪਾਂ ਬਾਲਮੈਨ ਪੈਰਿਸ, ਇਹ ਪੈਰਿਸ ਦਾ ਬ੍ਰਾਂਡ ਹੈ, ਪਰ ਇਹਦਾ ਜਿਹੜਾ ਸਟੋਰ ਹੈ ਤੇ ਉਹ ਸਿਰਫ ਦੁਬਈ 'ਚ ਹੈ, ਹਾਲੇ ਬੰਬੇ ਵੀ ਨਹੀਂ ਖੁੱਲਿਆ ਇਹਦਾ ਸਟੋਰ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਦੁਬਈ ਦਾ। ਹਾਂਜੀ,
ਤੇ ਮਿਨੀਮਮ ਇਹਦੀ ਟੀ-ਸ਼ਰਟ 25 ਤੋਂ 30 ਹਜ਼ਾਰ ਤੋਂ ਸ਼ੁਰੂ ਹੁੰਦੀ ਹੈ।
ਠੀਕ ਹੈ ਜੀ। ਆਪਣੇ ਕੋਲ ਕਿੰਨੇ ਦੀ ਮਿਲ ਜੂ ਇਹ ਟੀ-ਸ਼ਰਟ?
ਆਪਣੇ ਕੋਲ ਇੱਥੇ 1500 ਦੀ ਰੇਂਜ।
ਠੀਕ ਹੈ ਜੀ।
ਨਾਲੇ ਫੈਬਰਿਕ ਦੀ ਕੁਆਲਿਟੀ ਦੇਖੋ, ਬਿਲਕੁਲ ਸੇਮ ਫੈਬਰਿਕ ਮਿਲੇਗਾ ਜਿਹੜਾ 30,000 ਦੀ ਸ਼ਰਟ ਤੇ ਹੈਗਾ।
ਹਾਂਜੀ ਹਾਂਜੀ, ਸ਼ਰਟ 'ਤੇ ਹੈਗਾ। ਹਾਂਜੀ, ਲਓ।
ਬਸ ਉਸੇ ਮੈਨੂਫੈਕਚਰ ਤੋਂ ਬਣਿਆ ਜਿਹਨੇ ਓਰੀਜਨਲ ਸਟੋਰ ਦਾ ਆਰਟੀਕਲ ਬਣਾਇਆ।
ਹਾਂਜੀ, ਬਾਕੀ ਤੁਸੀਂ ਲੋਗੋ ਸਾਰਾ ਸਟਿੱਕਰ ਦੇਖ ਸਕਦੇ ਹੋ ਨਾ। ਲਓ ਜੀ, ਬ੍ਰਾਂਡ ਦਾ।
ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਕਾਲਰ ਨੈਕ ਟੀ-ਸ਼ਰਟ ਤੇ।
ਠੀਕ ਹੈ ਜੀ।
ਆਹ ਦੇਖ ਸਕਦੇ ਹੋ ਇੰਪੋਰਟਡ ਫੈਬਰਿਕ,
ਹਾਂਜੀ
ਕਲਰ ਪ੍ਰਿੰਟਿੰਗ ਦੇਖ ਸਕਦੇ ਹੋ ਇਸ ਦੀ।
ਹਾਂਜੀ। ਲਓ ਜੀ, ਬ੍ਰਾਂਡ ਦੇਖ ਸਕਦੇ ਹੋ।
ਸਾਈਜ਼ ਮਿਲ ਜਾਣਗੇ ਇਹਦੇ 'ਚ, ਸਾਈਜ਼ ਤੁਹਾਨੂੰ ਮਿਲ ਜਾਣਗੇ ਇਸ 'ਚ ਲਾਰਜ ਤੋਂ XXXL, 4XL ਤੱਕ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਆਪਣੇ ਸਾਰੇ ਬ੍ਰਾਂਡ ਆਪਣੇ NRI ਭਰਾਵਾਂ ਲਈ ਹੈ,
ਠੀਕ ਹੈ ਜੀ, ਠੀਕ ਹੈ। ਸਾਈਜ਼।
ਜਿਹੜੇ ਮੇਰੇ ਭਰਾ ਬਾਹਰ ਬੈਠੇ ਨੇ ਉਹਨਾਂ ਲਈ ਆਰਟੀਕਲ
ਹਾਂਜੀ
ਇਹਦਾ ਫੈਬਰਿਕ ਤੇ ਫੋਕਸ ਕਰੋ, ਫੈਬਰਿਕ ਤੇ ਦੱਸੋ
ਪ੍ਰੋਵਾਈਡ ਕਰਵਾਇਆ ਗਿਆ। ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਫੈਬਰਿਕ ਬਹੁਤ ਜ਼ਿਆਦਾ ਸੌਫਟਨੈਸ ਹੈ ਬਿਲਕੁਲ।
ਕਿ ਜਿੰਨੀ ਵਾਰੀ ਮਰਜ਼ੀ ਧੋਵੋ, ਸੇਮ ਫੈਬਰਿਕ ਨਿਕਲੂਗਾ।
ਹਾਂਜੀ,
ਬਹੁਤ ਸੌਫਟ ਫੈਬਰਿਕ ਹੈ।
ਕੋਈ ਸ਼ਰਿੰਕੇਜ ਨਹੀਂ ਹੈ ਆਫਟਰ ਵਾਸ਼, ਤੇ ਕੋਈ ਕਲਰ ਦੀ ਕੋਈ ਪ੍ਰੋਬਲਮ ਨਹੀਂ ਹੈ ਕਿਸੇ ਤਰ੍ਹਾਂ ਦੀ ਇਸ 'ਤੇ।
ਹਾਂਜੀ, ਠੀਕ ਹੈ ਜੀ। ਇਹ ਕਿੰਨੇ ਕਿੰਨੇ ਪ੍ਰਾਈਸ ਦੇ ਵਿੱਚ ਮਿਲ ਜੂ?
ਸਕਿਨ ਫ੍ਰੈਂਡਲੀ ਫੈਬਰਿਕ ਹੈ, ਸਕਿਨ ਫ੍ਰੈਂਡਲੀ।
ਇਹ ਤੁਹਾਨੂੰ ਮਿਲੇਗੀ ਜੀ 2500 ਦੀ ਰੇਂਜ 'ਚ ਮਿਲ ਜਾਏਗੀ ਆਫਟਰ ਲੈਸ।
ਠੀਕ ਹੈ ਜੀ, ਠੀਕ ਹੈ।
ਆਹ ਕਲਰ ਹੈ ਬਲੈਕ ਇਹਦੇ 'ਚ।
ਹਾਂਜੀ, ਜਿਵੇਂ ਪਹਿਲਾਂ ਆਪਾਂ ਤੁਹਾਨੂੰ 3XL ਦਿਖਾਇਆ ਸੀ, ਇਹ XXL ਆ ਗਿਆ।
ਹਾਂਜੀ, ਕਲਰ, ਹਾਂਜੀ, ਕਲਰ ਚਾਰਟ ਦੇਖ ਸਕਦੇ ਹੋ, ਕਲਰ ਚਾਰਟ ਬਹੁਤ ਵੱਡਾ ਆਇਆ ਇਸ ਵਾਰ ਇਸ ਦਾ।
ਸਾਰੇ ਸਾਈਜ਼ ਇਹਨਾਂ ਦੇ ਵਿੱਚ ਹੈਗੇ ਆ। ਠੀਕ ਹੈ ਜੀ।
ਆਹ ਦੇਖ ਸਕਦੇ ਹੋ।
ਲਓ ਜੀ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ। ਦੇਖੋ, ਵਾਈਟ ਕਲਰ ਵੀ ਹੈਗਾ ਨਾ, ਬਲੈਕ ਕਲਰ ਵੀ ਹੈਗਾ, ਸਾਰੇ ਕਲਰ ਤੁਹਾਨੂੰ ਇਹਨਾਂ ਦੇ ਵਿੱਚ ਜਿਹੜੇ ਮਿਲ ਜਾਣਗੇ। ਲਓ ਜੀ, ਬ੍ਰਾਂਡ ਸਾਰਾ ਉੱਪਰ ਤੁਸੀਂ ਦੇਖ ਸਕਦੇ ਹੋ, ਲੋਗੋ ਹੈ ਨਾ ਬ੍ਰਾਂਡ ਦਾ ਜਿਹੜਾ ਲੱਗਿਆ ਹੋਇਆ। ਹੁਣ ਆਪਾਂ ਆਏ ਹਾਂ ਸ਼ੂਜ਼ ਵਾਲੇ ਸੈਕਸ਼ਨ ਦੇ ਵਿੱਚ। ਸ਼ੂਜ਼ ਆਪਾਂ ਤੁਹਾਨੂੰ ਦਿਖਾਵਾਂਗੇ, ਇੱਥੇ ਬਹੁਤ ਸੋਹਣੇ ਸੋਹਣੇ ਆਰਟੀਕਲ ਆਏ ਨੇ ਜਿਹੜੇ ਨਵੇਂ। ਹਾਂਜੀ।
ਇਹ ਦੇਖੋ ਜੀ, ਆਪਣੇ ਸਟੋਰ ਦਾ ਬੈਸਟ ਸ਼ੂਜ਼ ਹੈ ਜਿਹੜਾ ਐਤਕੀ ਕਲੈਕਸ਼ਨ ਹੈ। ਇਹ ਕੋਚ ਦਾ ਸ਼ੂਜ਼ ਹੈ, 100% ਓਰੀਜਨਲ ਹੈ।
ਠੀਕ ਹੈ ਜੀ।
ਇਹ ਤੁਸੀਂ ਸੋਲ ਦੇਖੋ, ਤੁਹਾਨੂੰ ਆਈਡੀਆ ਹੋ ਜਾਏਗਾ।
ਹਾਂਜੀ।
ਇਹ ਸ਼ੂਜ਼ ਦੀ ਓਰੀਜਨਲ ਕਾਸਟ 30,000 ਤੋਂ 35,000 ਰੁਪੀਸ ਹੈ।
ਠੀਕ ਹੈ ਜੀ।
ਆਪਣੇ ਸਟੋਰ 'ਚ ਸਿਰਫ ਤੁਹਾਨੂੰ 6500 ਦਾ ਮਿਲੇਗਾ।
ਠੀਕ ਹੈ ਜੀ, ਇੰਨਾ ਮਤਲਬ ਆਫ ਜਿਹੜਾ ਇੱਥੇ ਮਿਲ ਜੂਗਾ ਤੁਹਾਨੂੰ
70% ਆਫ ਮਿਲ ਰਿਹਾ। 30,000 ਵਾਲਾ ਸ਼ੂਜ਼ ਤੁਹਾਨੂੰ 6500 ਰੁਪਏ 'ਚ ਮਿਲ ਜਾਏਗਾ।
6500 ਰੁਪਏ ਦੇ ਵਿੱਚ। ਹਾਂਜੀ।
ਇਹ ਮਤਲਬ ਕੋਈ ਵੀ ਚੈੱਕ ਕਰ ਸਕਦਾ, ਇਹ ਵਾਲਾ ਸੋਲ ਡੁਪਲੀਕੇਟ ਬਣ ਹੀ ਨਹੀਂ ਸਕਦਾ।
ਹਾਂਜੀ। ਠੀਕ ਹੈ ਜੀ।
ਤੇ ਇਹਦੀ ਫਿਨਿਸ਼ਿੰਗ ਦੇਖੋ ਤੇ ਜਿੱਪਰ ਨਾਲ ਹੈਗਾ, ਜਿਪ ਆਰਟੀਕਲ ਹੈ।
ਹਾਂਜੀ। ਹਾਂਜੀ।
ਤੇ ਇਹ 'ਚ 5, 6, 7, ਤਿੰਨ ਸਾਈਜ਼ਸ ਹੈਗੇ।
ਠੀਕ ਹੈ ਜੀ।
ਯੂਨੀਸੈਕਸ ਹੈ, ਲੇਡੀਜ਼ ਵੀ ਪਾ ਸਕਦੇ, ਜੈਂਟਸ ਵੀ ਪਾ ਸਕਦੇ।
ਜੈਂਟਸ ਵੀ ਪਾ ਸਕਦੇ ਆ। ਠੀਕ ਹੈ ਜੀ।
ਹਾਂਜੀ, ਇਹ ਪਿਓਰ ਲੈਦਰ ਦੇ ਹੈ ਤੇ ਅਗੇਨ ਕੋਚ ਦੇ ਹੈ।
ਲਓ ਜੀ। ਹਾਂਜੀ। ਠੀਕ ਹੈ ਜੀ, ਠੀਕ ਹੈ।
Coach is international brand US ਦਾ।
ਹਾਂਜੀ। ਲਓ ਜੀ, ਸ਼ੂਜ਼ ਦੇ ਵਿੱਚ ਵੀ ਤੁਹਾਨੂੰ ਬਾਹਰਲੇ ਬ੍ਰਾਂਡ ਜਿਹੜੇ ਮਿਲ ਜਾਣਗੇ ਤੇ ਸਾਈਜ਼ ਵੀ ਇੱਥੇ ਤੁਹਾਨੂੰ ਜਿਹੜੇ ਮਿਲ ਜਾਣਗੇ ਇਹਨਾਂ ਦੇ ਵਿੱਚ। ਲਓ ਜੀ, ਦੇਖ ਸਕਦੇ ਹੋ ਆਰਟੀਕਲ ਜਿਵੇਂ ਆਪਾਂ ਤੁਹਾਨੂੰ ਦਿਖਾਏ ਨੇ, ਬਹੁਤ ਪਿਆਰਾ ਆਰਟੀਕਲ ਹੈ ਇਹ।
ਕੋਚ ਕਹਿ ਦੋ, ਕੋਚ ਦੇ ਹੈਗੇ।
ਕੋਚ ਦੇ ਨੇ ਇਹ। ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਇੱਥੇ ਆਪਾਂ ਸ਼ੋਅ ਵੀ ਕਰ ਦਿੰਦੇ ਹਾਂ ਇੱਥੇ ਨਾ, ਆਹ ਲੋਗੋ ਜਿਹੜੇ ਥੱਲੇ ਲੱਗੇ ਹੋਏ ਨੇ ਨਿਚਲੇ ਵਾਲੇ ਪਾਸੇ। ਲਓ ਜੀ, ਇਹ ਸਾਰੇ ਬਾਹਰਲੇ ਬ੍ਰਾਂਡਸ ਦੇ ਸ਼ੂਜ਼ ਮਿਲ ਜਾਣਗੇ।
ਆ ਦੇਖ, ਇਹ ਫੋਕਸ ਕਰ ਦਿਓ ਨਾਮ ਤੇ।
ਹਾਂਜੀ।
ਇਹ ਕੋਚ ਦੇ ਓਰੀਜਨਲ ਸ਼ੂਜ਼ ਆ 100%।
ਠੀਕ ਹੈ ਜੀ। ਸ਼ੂਜ਼ ਵੀ ਜਿਹੜੇ ਤੁਹਾਨੂੰ ਮਿਲਣਗੇ ਇੱਥੇ 100% ਓਰੀਜਨਲ ਮਿਲਣਗੇ, ਜਿਵੇਂ ਆਪਾਂ ਸਾਰੇ ਤੁਹਾਨੂੰ ਟੀ-ਸ਼ਰਟਾਂ ਦਿਖਾਈਆਂ ਨੇ।
ਇਹਦੇ 'ਚ ਆਪਣੇ ਕੋਲ ਬਹੁਤ ਅੱਛੀ ਕਲੈਕਸ਼ਨ ਹੈ, ਸਾਰੇ ਲੈਦਰ ਦੇ ਜਾਂ ਸਵੇਡ ਦੇ ਸ਼ੂਜ਼ ਹੈਗੇ।
ਹਾਂਜੀ।
ਇਹ ਬ੍ਰਾਂਡ ਦੇਖ ਲਓ।
ਹਾਂਜੀ, ਬ੍ਰਾਂਡ ਇਹਦਾ ਆਪਾਂ ਦਿਖਾ ਦਿੰਦੇ ਹਾਂ। ਇਹਦੇ ਵਿੱਚ ਸਾਈਜ਼ ਮਿਲ ਜਾਣਗੇ ਜੀ?
ਇਹ ਸਾਈਜ਼ਸ ਸੌਰਟਡ ਹੈਗੇ ਆ, ਕਿਸੇ 'ਚ 8 ਸਾਈਜ਼ ਹੈ, ਕਿਸੇ 'ਚ 9 ਹੈ, ਕਿਸੇ 'ਚ 10 ਹੈ, ਕਿਸੇ 'ਚ 7 ਹੈ।
ਠੀਕ ਹੈ ਜੀ। ਠੀਕ ਹੈ। ਹਾਂਜੀ।
ਕੋਈ ਨਾ ਕੋਈ ਸਿਲੈਕਸ਼ਨ 'ਚ ਤੁਹਾਨੂੰ ਪੇਅਰ ਮਿਲ ਜਾਏਗਾ।
ਠੀਕ ਹੈ ਜੀ, ਠੀਕ ਹੈ।
ਇਹ ਕੈਨੇਡਾ ਦਾ ਬ੍ਰਾਂਡ ਹੈ, ਕਾਲਟ ਸਪਰਿੰਗ।
ਠੀਕ ਹੈ ਜੀ।
ਇਹ 'ਚ ਵੀ ਦੋ ਤਿੰਨ ਸਾਈਜ਼ਸ ਹੈਗੇ, 8, 9, 10।
ਠੀਕ ਹੈ ਜੀ। ਇਹ ਕਿੰਨੀ ਮਤਲਬ ਪ੍ਰਾਈਸ ਕਿੰਨਾ ਹੋਊ ਇਹਦਾ ਆਪਾਂ?
ਇਹ ਅਪਰੋਕਸੀਮੇਟਲੀ ਇਹਦਾ ਜਿਹੜਾ ਓਰੀਜਨਲ ਪ੍ਰਾਈਸ ਹੈ 7999 ਹੈ, ਇਸ ਤੇ ਤੁਹਾਨੂੰ 50% ਆਫ ਮਿਲ ਜਾਏਗਾ।
ਹਾਂਜੀ। ਠੀਕ ਹੈ ਜੀ।
ਹਰੇਕ ਸ਼ੂਜ਼ ਤੇ ਐਟਲੀਸਟ 50 ਆਫ ਤਾਂ ਹੈ ਹੀ ਹੈ, ਕਈਆਂ 60 ਹੈ, ਕਈਆਂ 70 ਵੀ ਹੈ।
ਹੈਗਾ ਹੀ ਹੈਗਾ। ਠੀਕ ਹੈ ਜੀ, ਠੀਕ ਹੈ।
ਤੇ ਜਿਹੜਾ ਜੈਂਟ ਸੈਕਸ਼ਨ ਹੈ, ਇਹਦੇ ਸਾਰੇ ਫਾਰਮਲ ਲੈਦਰ ਦੇ ਸ਼ੂਜ਼ ਹੈ।
ਹਾਂਜੀ।
ਇਹ ਵੀ ਕਾਲਟ ਸਪਰਿੰਗ ਦਾ ਹੈ, ਇਹਦਾ ਓਰੀਜਨਲ ਪ੍ਰਾਈਸ 10,000 ਰੁਪਏ ਹੈ।
ਠੀਕ ਹੈ। ਠੀਕ ਹੈ ਜੀ।
ਇਹ ਵੀ ਤੁਹਾਨੂੰ 55 ਆਫ ਤੇ ਮਿਲ ਜਾਏਗਾ।
ਠੀਕ ਹੈ ਜੀ।
10,000 ਦਾ ਸ਼ੂਜ਼ ਸਿਰਫ 4500 ਦਾ ਮਿਲ ਜਾਏਗਾ।
ਹਾਂਜੀ ਹਾਂਜੀ।
ਇਹ ਪਿਓਰ ਲੈਦਰ ਹੈ, ਫਾਰਮਲ ਸ਼ੂਜ਼ ਹੈ, ਪਾਰਟੀ ਵੀਅਰ ਹੈ ਤੇ 100% ਓਰੀਜਨਲ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ।
ਕੈਨਥ ਕਾਲ ਬ੍ਰਾਂਡ ਹੈ, ਸੌਰੀ, ਇਹ ਕਾਲਟ ਸਪਰਿੰਗ ਹੈ, ਕੈਨਥ ਕਾਲ ਵੀ ਹੈ ਇਹਦੇ 'ਚ।
ਇਹਦੇ ਵਿੱਚ ਸਾਈਜ਼? ਠੀਕ ਹੈ ਜੀ, ਇਹਦੇ ਬ੍ਰਾਂਡ ਲਿਖਿਆ ਹੋਇਆ ਆਪਾਂ ਦਿਖਾ ਦਿੰਦੇ ਹਾਂ ਨਾ। ਲਓ ਜੀ, ਇਹਤੇ ਲੋਗੋ ਆ ਜਿਹੜਾ ਬ੍ਰਾਂਡ ਦਾ ਬਣਿਆ ਹੋਇਆ।
ਹਾਂਜੀ,
ਬਾਕੀ ਤੁਹਾਨੂੰ ਪ੍ਰਾਈਸ ਬਹੁਤ ਸਹੀ ਰੇਟ ਦੇ ਵਿੱਚ ਇੱਥੋਂ ਮਿਲ ਜੂ, 50-50% ਆਫ ਦੇ ਵਿੱਚ ਜਿਹੜੇ ਸ਼ੂਜ਼ ਜਿਹੜੇ ਮਿਲ ਜਾਣਗੇ ਤੁਹਾਨੂੰ।
ਅਰੇ ਕਰੰਟ ਆਰਟੀਕਲ ਹੈ, ਇਹ ਪੁਰਾਣੇ ਨਹੀਂ ਹੈ, 2023 ਦੇ ਨਹੀਂ ਹੈ, 2024 ਦੇ ਹੈ,
ਸਟੋਰ ਆਰਟੀਕਲ ਨੇ। ਹਾਂਜੀ ਹਾਂਜੀ। ਜਿਹੜੇ ਹੁਣ ਮਤਲਬ ਐਟ ਪ੍ਰੈਜ਼ੈਂਟ ਹੈਗੇ ਸਟੋਰ 'ਚ ਲੱਗੇ ਹੋਏ ਨੇ।
ਪ੍ਰੈਜ਼ੈਂਟ ਸਟੋਰ 'ਚ ਲੱਗੇ। ਹੁਣ ਇੱਕ ਇਹ ਬ੍ਰਾਂਡ ਹੈ ਕੈਨਥ ਕਾਲ, ਇਹਦੇ ਆਪਾਂ ਨੂੰ 8, 9, 10 ਤੇ 7 ਚਾਰੋਂ ਸਾਈਜ਼ ਮਿਲ ਜਾਣਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਵੀ ਫਾਰਮਲ ਸ਼ੂਜ਼ ਹੈ, ਪਿਓਰ ਲੈਦਰ ਦਾ।
ਹਾਂਜੀ।
ਇਹ 'ਚ ਵੀ 50 to 55 off ਮਿਲ ਜਾਏਗਾ।
ਠੀਕ ਹੈ ਜੀ, ਇਹਦੇ ਉੱਪਰ ਵੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, 50 ਤਾਂ ਹੈ ਹੀ ਹੈ, ਤੇ ਜਿਹੜਾ ਵੀਡੀਓ ਸਬਸਕ੍ਰਾਈਬ ਕਰੇਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਉਹਨੂੰ ਆਪਾਂ 5% ਲੈਸ ਹੋਰ ਦੇ ਦਾਂਗੇ ਐਡੀਸ਼ਨਲ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜਿਵੇਂ ਤੁਸੀਂ ਸਟੋਰ ਦੇ ਵਿੱਚ ਆਉਣਾ, ਮਤਲਬ ਤੁਸੀਂ ਜ਼ਰੂਰ ਦੱਸਣਾ ਕਿ ਅਸੀਂ ਵੀਡੀਓ ਦੇਖ ਕੇ ਆਏ ਸੀ, ਤਾਂ ਤੁਹਾਨੂੰ ਐਕਸਟਰਾ ਜਿਹੜਾ ਹੋਰ ਡਿਸਕਾਊਂਟ ਮਿਲ ਜੂਗਾ। ਬਾਕੀ ਹੋਰ ਸਾਰੇ ਤੁਸੀਂ ਆਰਟੀਕਲ ਦੇਖ ਸਕਦੇ ਹੋ।
ਇਹ ਉੱਪਰ ਦੇ ਹੁਣ ਦੇਖੋ ਜਿਹੜੇ ਸਾਰੇ ਸਪੋਰਟ ਸ਼ੂਜ਼ ਹੈਗੇ,
ਹਾਂਜੀ। ਲਓ ਜੀ, ਸਪੋਰਟਸ ਸ਼ੂਜ਼ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਆਰਟੀਕਲ ਮਿਲਣਗੇ।
ਇਹਦੇ ਜ਼ਿਆਦਾਤਰ ਲੇਡੀ ਸੈਕਸ਼ਨ ਦੇ ਸ਼ੂਜ਼ ਹੈ, ਪਰ ਕੁਝ ਸ਼ੂਜ਼ 'ਚ ਯੂਨੀਸੈਕਸ ਹੈਗੇ ਹੈ, ਮੈਨ ਐਂਡ ਲੇਡੀਜ਼ ਦੋਨਾਂ ਦੇ ਹੈਗੇ, ਤੇ ਕੁਝ ਸ਼ੂਜ਼ ਆਪਣੇ ਕਿਡਸ ਦੇ ਵੀ ਹੈਗੇ ਇਹਦੇ 'ਚ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਉੱਪਰ ਕਿਡਸ ਦੇ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ।
ਇਹਨਾਂ 'ਚ ਵੀ ਅਗੇਨ ਅਬਵ 50 ਆਫ ਹੈ ਸਾਰਾ 'ਚ, ਕਿਸੇ 50 ਹੈ, ਕਿਸੇ 55 ਹੈ, ਕਿਸੇ 60% ਆਫ ਵੀ ਮਿਲ ਜਾਏਗਾ ਤੁਹਾਨੂੰ।
ਠੀਕ ਹੈ ਜੀ, ਸਾਰਿਆਂ 'ਚ 50। ਹਾਂਜੀ। ਇਹਨਾਂ ਦੇ ਵਿੱਚ ਸਾਈਜ਼ ਮਤਲਬ ਮਿਲ ਜਾਣ?
ਸਾਈਜ਼ ਤਕਰੀਬਨ ਮਿਲ ਜਾਏਗੇ, ਕਿਸੇ 5, ਕਿਸੇ 6, 7 ਲੇਡੀਜ਼ ਦੇ ਮਿਲ ਜਾਣਗੇ, ਮੈਨ 'ਚ 8, 9, 10 ਡਿਫਰੈਂਟ ਸਾਈਜ਼ ਮਿਲ ਜਾਣਗੇ ਸਾਰੇ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ। ਲਓ ਜੀ, ਇਹ ਸਾਰਾ ਸ਼ੂਜ਼ ਵਾਲਾ ਸੈਕਸ਼ਨ ਆਪਾਂ ਤੁਹਾਨੂੰ ਦਿਖਾਇਆ ਹੈ ਨਾ।
ਅਗੇਨ ਇਹ ਸ਼ੂਜ਼ ਮੇਡ ਅਪ ਨਹੀਂ ਹੈਗੇ, ਸਾਰੇ ਓਰੀਜਨਲ ਸ਼ੂਜ਼ ਹੈ, 100% ਗਾਰੰਟੀ ਹੈ, ਸਟੋਰ ਆਰਟੀਕਲ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ।
ਸਕੈਨ ਕਰਕੇ ਤੁਸੀਂ ਜਾ ਸਕਦੇ ਹੋ ਸਾਈਟ ਤੇ ਤੇ ਦੇਖ ਸਕਦੇ ਹੋ।
ਹਾਂਜੀ।
ਹੁਣ ਸਾਡੇ ਕੋਲ ਇੱਕ ਲੈਦਰ ਦਾ ਇਹ one of the best shoes ਹੈ, ਬਹੁਤ ਪਿਆਰਾ ਸ਼ੂਜ਼ ਹੈ ਇਹ ਵੀ।
ਜਿਵੇਂ ਹਾਂਜੀ।
ਇਹਦੀ ਡਿਜ਼ਾਈਨਿੰਗ ਦੇਖੋ, ਇਹ ਜਰਮਨ ਦੀ ਕੰਪਨੀ ਹੈ ਮਿਊਨਿਕ, ਇਹ ਮਿਊਨਿਕ ਕੰਪਨੀ ਦਾ ਹੈ, ਬਹੁਤ ਬਹੁਤ ਫਾਈਨ ਲੈਦਰ ਹੈ ਔਰ ਬਹੁਤ ਪਿਆਰਾ ਡਿਜ਼ਾਈਨ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ, ਇਹਨੂੰ ਤੁਸੀਂ ਔਨਲਾਈਨ ਚੈੱਕ ਕਰ ਸਕਦੇ ਹੋ ਅਤੇ ਔਨਲਾਈਨ ਇਹਦਾ ਚੈੱਕ ਕਰਕੇ ਪ੍ਰਾਈਸ ਜਿਹੜਾ ਦੇਖ ਸਕਦੇ ਹੋ।
ਸਕੈਨ ਕਰੋਗੇ ਤੁਹਾਨੂੰ ਦੱਸਣਗੇ ਕਿੱਦਾਂ ਤੁਸੀਂ ਸਾਈਟ ਤੇ ਜਾਣਾ।
ਹਾਂਜੀ ਹਾਂਜੀ, ਸੇਮ ਆਰਟੀਕਲ ਆ। ਹੁਣ ਤੁਹਾਨੂੰ ਕਰਕੇ ਵੀ ਦਿਖਾਵਾਂਗੇ ਅਸੀਂ ਵੀਡੀਓ ਦੇ ਵਿੱਚ ਵੀ ਇਹ ਸ਼ੂਜ਼ ਆ ਜਿਹੜਾ ਹੈ ਨਾ, ਇਹਦਾ ਜਿਹੜਾ ਅਸਲੀ ਜਿਹੜੀ ਵੈਬਸਾਈਟ ਆ, ਇਹ ਸਾਰਾ ਤੁਹਾਨੂੰ ਆਪਾਂ ਦਿਖਾਵਾਂਗੇ।
ਹਾਂ,
ਅਤੇ ਤੁਸੀਂ ਕਿਸ ਤਰ੍ਹਾਂ ਕਹਿ ਰਹੇ ਸੀਗੇ ਵੀ ਸਕੈਨ ਕਰਕੇ ਇਹਨਾਂ ਨੂੰ ਮਤਲਬ ਚੈੱਕ ਕਰ ਸਕਦੇ ਆ?
ਹਾਂਜੀ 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 ਸਰ, ਹਾਂਜੀ ਹਾਂਜੀ। ਆਹ ਦੇਖੋ ਜੀ, ਇੱਦਾਂ ਆਪਣਾ ਸ਼ੂਜ਼ ਚੱਕਿਆ ਆਪਣੇ ਅਤੇ ਆਹ ਦੇਖੋ ਜੀ, ਗੂਗਲ 'ਤੇ ਓਪਨ ਕੀਤਾ ਸਰ ਅਤੇ ਓਕੇ, ਆ ਗਿਆ ਜੀ ਸ਼ੂਜ਼।
ਹਾਂਜੀ। ਹਾਂਜੀ।
ਆਹ ਦੇਖੋ, ਐਮਾਜ਼ੋਨ 'ਤੇ ਵੀ ਆ, ਇਸ 'ਤੇ ਵੀ ਖੋਲ੍ਹ ਸਕਦੇ, ਜਿਸ 'ਤੇ ਤੁਹਾਡਾ ਦਿਲ ਕਰੇ ਖੋਲ੍ਹ ਸਕਦੇ ਹੋ। ਵੈਸੇ ਇਸ ਤੋਂ ਪਿਆ ਅਤੇ ਜਿਹੜਾ ਇਹਦਾ ਪ੍ਰਾਈਸ ਸ਼ੋਅ ਕਰੂਗਾ ਆਪਾਂ ਨੂੰ ਇੱਥੇ, ਇੰਟਰਨੈਸ਼ਨਲ ਬ੍ਰਾਂਡ ਹੈ ਇਹ, ਡਾਲਰ ਜਾਂ ਯੂਰੋ 'ਚ ਹੀ ਕਰੂਗਾ ਸਾਈਜ਼।
ਠੀਕ ਹੈ ਜੀ।
ਆਹ ਦੇਖੋ ਜੀ, ਦੇਖੋ ਜੀ, ਠੀਕ ਹੈ ਜੀ।
ਠੀਕ ਹੈ, ਯੂਰੋ ਦੇ ਵਿੱਚ ਕਰ ਰਿਹਾ। ਹਾਂਜੀ। ਠੀਕ ਹੈ।
ਅਤੇ ਆਪਣੇ ਕੋਲ ਇਹ ਇਹਦੀ ਫਲੈਟ ਰੇਂਜ ਲੱਗੇਗੀ 4500 ਓਨਲੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਤੁਸੀਂ ਦੇਖ ਲਿਆ ਨਾ, ਆਪਾਂ ਆਨਲਾਈਨ ਚੈੱਕ ਕਰਾ ਕੇ ਤੁਹਾਨੂੰ ਦਿਖਾਤਾ।
ਬਿਲਕੁਲ ਐਕਸਕਲੂਸਿਵ ਆਰਟੀਕਲ ਨੇ, ਕੋਈ ਕਾਪੀ ਨਹੀਂ ਹੈ ਕਿਸੇ ਤਰ੍ਹਾਂ ਦੀ, ਕੁਛ ਨਹੀਂ ਹੈ।
ਹਾਂਜੀ, ਸਾਰੇ ਇਹ ਬਾਹਰਲੇ ਸ਼ੂਜ਼ ਨੇ, ਦੇਖ ਸਕਦੇ ਹੋ।
ਹਾਂਜੀ ਬਿਲਕੁਲ, ਤੁਸੀਂ ਆਰਟੀਕਲ ਨਾਲ ਮਿਲਾ ਸਕਦੇ ਹੋ।
ਹਾਂਜੀ, ਆਨਲਾਈਨ ਚੈੱਕ ਕਰ ਸਕਦੇ ਹੋ, ਜਿਵੇਂ ਆਪਾਂ ਨੂੰ ਚੈੱਕ ਕੀਤਾ ਵੀਡੀਓ ਦੇ ਵਿੱਚ ਦਿਖਾਇਆ ਤੁਹਾਨੂੰ, ਸਕੈਨ ਕਰਕੇ ਚੈੱਕ ਕਰ ਸਕਦੇ ਹੋ। ਹਾਂਜੀ, ਇੱਕ ਸ਼ੂਜ਼ ਆਪਾਂ ਤੁਹਾਨੂੰ ਹੋਰ ਦਿਖਾਵਾਂਗੇ ਆਨਲਾਈਨ ਚੈੱਕ ਕਰਕੇ।
ਆਹ ਦੇਖੋ ਜੀ, ਇਸ ਦਾ ਵੀ ਯੂਰੋ 'ਚ ਆ ਪਿਆ ਆਰਟੀਕਲ, Amazon ਤੇ ਹੀ ਪਿਆ ਹੈ।
ਲਓ ਜੀ,
ਆਹ ਦੇਖ ਸਕਦੇ ਹੋ,
ਲਓ ਜੀ, Amazon ਦੇ ਉੱਪਰ ਇਹ ਆਰਟੀਕਲ ਹੈਗੇ ਨੇ ਨਾ, ਤੇ ਇਹਦਾ ਪ੍ਰਾਈਸ ਦੇਖ ਸਕਦੇ ਹੋ।
ਆਹ ਦੇਖ ਸਕਦੇ ਹੋ ਤੁਸੀਂ, ਰੇਟ ਵੀ ਦੇਖ ਸਕਦੇ ਹੋ ਯੂਰੋ 'ਚ
ਲਓ ਜੀ, ਯੂਰੋ ਦੇ ਵਿੱਚ ਹੈ। ਇਹ ਸਾਰੇ ਬਾਹਰਲੇ ਮਤਲਬ ਬ੍ਰਾਂਡ ਨੇ ਹਨਾ, ਬਾਹਰਲੇ ਸ਼ੂਜ਼ ਨੇ ਜਿਹੜੇ 100% ਓਰੀਜਨਲ, 100% ਓਰੀਜਨਲ ਨੇ ਇਹ ਸਾਰੇ ਆਪਾਂ ਆਰਟੀਕਲ।
ਇਹ ਆਰਟੀਕਲ। ਹਾਂਜੀ ਬਿਲਕੁਲ ਜੀ, ਬਿਲਕੁਲ, ਕੋਈ ਕਾਪੀ ਵਾਲਾ ਕੰਮ ਹੀ ਨਹੀਂ ਹੈ ਭਾਜੀ, ਕਾਪੀ ਵਾਲਾ ਆਪਾਂ ਕੰਮ ਕੀਤਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ
ਸਟੋਰੀ ਆਪਣਾ ਸ਼ੀਸ਼ਾ ਹੈ, ਪਾਣੀ ਵਾਂਗੂ ਸਾਫ਼।
ਹਾਂਜੀ ਹਾਂਜੀ, ਜਿਵੇਂ ਤੁਹਾਨੂੰ ਆਪਾਂ ਸ਼ੂਜ਼ ਦਿਖਾਏ ਨੇ ਨਾ, ਆਨਲਾਈਨ ਚੈੱਕ ਕੀਤਾ ਸੀਗਾ, ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਜਿਹੜੇ ਆਰਟੀਕਲ ਨੰਬਰ ਨੇ ਉਹ ਸਾਰੇ ਵਿੱਚ ਲੱਗੇ ਹੋਏ ਨੇ, ਮੈਂਸ਼ਨ ਨੇ। ਇਸ ਤਰ੍ਹਾਂ ਨਹੀਂ ਹੈਗਾ ਵੀ ਕੋਈ ਕਾਪੀ ਹੋਊਗੀ। ਆਹ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹਦੇ ਉੱਪਰ ਆਰਟੀਕਲ ਨੰਬਰ ਆ ਜਿਹੜਾ ਲਿਖਿਆ ਹੋਇਆ, ਇਹ ਤੋਂ ਤੁਸੀਂ ਚੈੱਕ ਕਰਕੇ ਸ਼ੂਜ਼ ਜਿਹੜੇ ਲਿਖ ਸਕਦੇ ਹੋ। ਬਾਕੀ ਮੇਡ ਇਨ ਤੁਸੀਂ ਦੇਖ ਸਕਦੇ ਹੋ। ਲਓ ਜੀ, ਮੇਡ ਇਨ ਵੀ ਇਹਦੇ ਤੇ ਲੱਗਿਆ ਹੋਇਆ। ਸਾਰੇ ਸ਼ੂਜ਼ ਇਹ 100% ਓਰੀਜਨਲ ਨੇ। ਲਓ ਜੀ, ਇਸ ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ ਆਰਟੀਕਲ ਦਾ ਜਿਹੜਾ ਨੰਬਰ ਆ ਨਾ। ਲਓ ਜੀ, ਇਹ ਸਾਰਾ ਤੁਸੀਂ ਆਨਲਾਈਨ ਚੈੱਕ ਕਰਕੇ ਇੱਥੋਂ ਬਾਏ ਕਰ ਸਕਦੇ ਹੋ। ਤੇ ਮੇਡ ਇਨ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਸਾਰੇ ਬਾਹਰਲੇ ਸ਼ੂਜ਼ ਨੇ, ਬਾਹਰਲੇ ਬ੍ਰਾਂਡ ਨੇ। ਲਓ ਜੀ, ਹੁਣ ਆਪਾਂ ਜੈਂਟਸ ਦੀਆਂ ਲੋਅਰਸ ਦਿਖਾਵਾਂਗੇ ਜਿਹੜੇ ਜੋਕੀ ਪਾਉਣ ਦੇ ਸ਼ੌਕੀਨ ਨੇ। ਲਓ ਜੀ, ਦੇਖ ਸਕਦੇ ਹੋ। ਹਾਂਜੀ, ਇਹਦੇ ਸਾਈਜ਼ ਕਿਹੜੇ ਕਿਹੜੇ ਨੇ ਜੀ?
ਇਹਦੇ ਸਾਈਜ਼ ਮਿਲ ਜੂਗਾ ਜੀ ਮੀਡੀਅਮ ਟੂ XXL।
ਠੀਕ ਹੈ ਜੀ।
ਹਾਂਜੀ, ਤੇ ਇਹ ਵੀ ਲੈਸ ਦੈਨ ਲੱਗਿਆ ਹੋਇਆ ਆਪਣੇ ਕੋਲ, ਇਹ ਪ੍ਰਾਈਸ ਤੇ ਲੱਗਿਆ ਹੋਇਆ ਆਪਣਾ 60% ਫਲੈਟ ਤੇ।
ਕਿੰਨੇ ਕਿੰਨੇ ਪ੍ਰਾਈਸ ਦੇ ਵਿੱਚ? ਠੀਕ ਹੈ ਜੀ।
ਠੀਕ ਹੈ ਜੀ, ਇਹ ਦੇਖੋ 1600 ਪ੍ਰਾਈਸ ਹੈ ਤੇ ਆਫਟਰ ਲੈਸ ਇਹ 700 ਸਮਥਿੰਗ ਪੈ ਜਾਏਗਾ ਆਪਣੇ ਕੋਲ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਓਨਲੀ ਆਹ ਕਲਰ ਚਾਰਟ ਦੇਖ ਸਕਦੇ ਹੋ ਤੁਸੀਂ ਇਹਦਾ, 6 ਦਾ ਕਲਰ ਚਾਰਟ ਹੈ, ਜੋਕੀ ਦਾ ਆਰਟੀਕਲ ਹੈ,
ਇਸ ਲਓ ਜੀ, ਸਾਰੇ ਕਲਰ ਇਹਦੇ ਹੈਗੇ ਨੇ ਇੱਥੇ। ਠੀਕ ਹੈ ਜੀ, 50% ਆਫ ਦੇ ਵਿੱਚ ਤੁਹਾਨੂੰ ਜਿਹੜਾ ਮਿਲ ਜੂ ਸਟੋਰ ਦੇ ਉੱਪਰੋਂ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਡਰਾਈ ਫਿਟ ਟੀ-ਸ਼ਰਟਸ। ਲਓ ਜੀ, ਜਿਹੜੇ ਗੇਮ ਕਰਦੇ ਨੇ ਹਨਾ, ਸਪੋਰਟਸ ਦੇ ਵਿੱਚ ਨੇ, ਉਹਨਾਂ ਲਈ ਖਾਸ ਤੋਹਫਾ ਇਹ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਸੋਹਣੇ ਆਰਟੀਕਲ ਨੇ। ਇਹਨਾਂ ਦੀ ਰੇਂਜ ਪ੍ਰਾਈਸ ਕਿੰਨੇ ਤੋਂ ਸਟਾਰਟ ਹੈ ਇਹਨਾਂ ਦਾ ਜੀ?
ਗਰਲਿਸ਼ ਹੀ ਮਿਲ ਜੂਗਾ ਵਿੱਚ ਹੀ।
ਮਤਲਬ ਡਰਾਈ ਫਿਟ।
ਕਿੰਨੇ ਦਾ ਜੀ? ਇਹਨਾਂ ਦਾ 500 ਤੋਂ ਹੋ ਜਾਏਗਾ ਪ੍ਰਾਈਸ ਸਟਾਰਟ ਸਾਡੇ ਕੋਲ।
ਠੀਕ ਹੈ ਜੀ, 500 ਤੋਂ।
ਹਾਂਜੀ,
ਠੀਕ ਹੈ ਜੀ।
ਬਾਕੀ ਜਿਹੜਾ ਕੰਬੋ ਲਏਗਾ ਉਹਨੂੰ ਐਕਸਟਰਾ ਡਿਸਕਾਊਂਟ ਵੀ ਮਿਲੇਗਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਜੇ ਤੁਸੀਂ ਕੰਬੋ ਲਵੋਗੇ ਤਾਂ ਐਕਸਟਰਾ ਡਿਸਕਾਊਂਟ ਆਫਰ ਤੁਹਾਨੂੰ ਮਿਲੂਗਾ।
ਮੈਕਸਿਮਮ ਪ੍ਰਾਈਸ ਇਹਨਾਂ ਦਾ 799 ਤੱਕ ਹੈ, 500 ਤੋਂ ਲੈ ਕੇ 800 ਤੱਕ ਆਰਟੀਕਲ ਤੁਹਾਡੇ ਕੋਲ
ਠੀਕ ਹੈ ਜੀ, 800 ਤੱਕ ਹੈ।
ਆਹ ਦੇਖ ਸਕਦੇ ਹੋ ਤੁਸੀਂ
ਹਾਂਜੀ,
ਇੱਕ ਤੋਂ ਇੱਕ ਆਰਟੀਕਲ ਹੈ।
ਡਰਾਈ ਫਿਟ ਆਰਟੀਕਲ।
ਕੁਝ ਟੀ-ਸ਼ਰਟ ਤਾਂ ਸੇਮ ਹੈਗੀ ਹੈ ਜਿਹੜੇ ਬਾਸਕਟਬਾਲ ਪਲੇਅਰ ਪਾਉਂਦੇ ਆ, ਉਸ ਲੈਵਲ ਦੀ ਟੀ-ਸ਼ਰਟਸ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਇਹ ਸਾਰੇ ਸਪੋਰਟਸ ਵਾਲਿਆਂ ਦੇ ਲਈ ਨੇ, ਉਹਨਾਂ ਲਈ ਖਾਸ ਤੋਹਫਾ ਇਹ।
ਆ ਦੇਖੋ ਸਲੀਵਲੈਸ ਦੇਖੋ, ਜਿਹੜੇ ਬਾਸਕਟਬਾਲ ਪਲੇਅਰ ਪਾਉਂਦੇ ਆ, ਬਿਲਕੁਲ ਸੇਮ ਫੈਬਰਿਕ ਦੀ ਸਲੀਵਲੈਸ
ਆਹ ਦੇਖੋ, ਬਹੁਤ ਵੱਡਾ ਕਲਰ ਚਾਰਟ ਹੈ ਇਸਦਾ ਵੀ।
ਹਾਂਜੀ ਹਾਂਜੀ
ਹੈਗੀ ਹੈ ਤੇ ਗੇਮਸ ਵਾਲਿਆਂ ਵਾਸਤੇ ਬਹੁਤ ਵਧੀਆ ਫੈਬਰਿਕ ਹੈ।
ਆਹ ਦੇਖੋ ਕਿੰਨਾ ਪਿਆਰਾ ਕੰਬੀਨੇਸ਼ਨ ਹੈ, ਫਲੋਰਸੈਂਟ ਐਂਡ ਗ੍ਰੇ। ਸਾਰੀ ਬ੍ਰਾਂਡਡ ਹੋਏਗੀ ਜੀ।
ਹਾਂਜੀ। ਲਓ ਜੀ, ਡਰਾਈ ਫਰੂਟ ਦੇ ਵਿੱਚ ਤੁਹਾਨੂੰ ਬਹੁਤ ਕੁਆਂਟੀਟੀ ਜਿਹੜੀ ਮਿਲ ਜੂ, ਹਨਾ?
ਆਹ ਕਲਰ ਚਾਰਟ ਦੇਖੋ ਕਿੱਡਾ ਬੜਾ ਹੈ।
ਸੋਹਣੇ ਸੋਹਣੇ ਕਲਰ। ਹਾਂਜੀ, ਇਹ ਸਾਰੇ ਡਰਾਈ ਫਰੂਟ ਦੇ ਵਿੱਚ ਨੇ। ਬਾਕੀ ਦਾ ਪ੍ਰਾਈਸ ਵੀ ਆਪਾਂ ਤੁਹਾਨੂੰ ਦੱਸਤਾ, ਹਨਾ?
ਹਾਂਜੀ, ਸੋ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਸਾਡੇ ਸਟੋਰ ਤੇ, ਤੇ ਤੁਹਾਨੂੰ ਹੋਰ ਵੀ ਵੈਰਾਈਟੀ ਮਿਲੇਗੀ ਇੱਥੇ।
ਹਾਂਜੀ, ਤੇ ਜਿਵੇਂ ਆਪਾਂ ਸਾਰਾ ਕੱਪੜੇ ਦਿਖਾਏ ਨੇ, ਇਹਨਾਂ ਦਾ ਫੈਬਰਿਕ ਆ ਜਿਹੜਾ ਬਹੁਤ ਮਤਲਬ ਅੱਛਾ ਫੈਬਰਿਕ ਹੈ। ਤੁਸੀਂ ਸਟੋਰ 'ਤੇ ਵਿਜ਼ਿਟ ਕਰੋਗੇ ਤਾਂ ਨਿਰਾਸ਼ ਨਹੀਂ ਹੋਣਾ ਪਊਗਾ। ਜ਼ਰੂਰ ਤੁਹਾਨੂੰ ਕੋਈ ਨਾ ਕੋਈ ਚੀਜ਼ ਜਿਹੜੀ ਪਸੰਦ ਆਊ। ਜ਼ਰੂਰ ਸਟੋਰ ਦੇ ਉੱਪਰ ਵਿਜ਼ਿਟ ਕਰੋ।
ਵੈਰਾਈਟੀ ਕੁਆਂਟੀਟੀ 'ਚ ਹੈ ਆਪਣੇ ਕੋਲ।
ਹਾਂਜੀ, ਸਾਰਾ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸ਼ੋਅ ਕੀਤਾ ਹੀ ਆ, ਦਿਖਾਇਆ ਹੀ ਆ ਨਾ, ਟੀ ਸ਼ਰਟ, ਸ਼ਰਟ।
ਤੇ ਅਸੀਂ ਚੈਲੰਜ ਕਰਦੇ ਹਾਂ, ਪਟਿਆਲੇ 'ਚ ਕੋਈ ਵੀ ਸਟੋਰ ਇੰਨੀ ਵੈਰਾਈਟੀ ਨਹੀਂ ਦਿਖਾ ਸਕਦਾ।
ਠੀਕ ਹੈ ਜੀ। ਹਾਂਜੀ,
ਸਾਡੇ ਕੋਲ ਇਸ ਟਾਈਮ ਸਟੋਰ 'ਚ ਜਿਹੜੀ ਟੀ-ਸ਼ਰਟ ਹੈ, ਉਹ ਮੋਰ ਦੈਨ 2000 ਹੈ, ਓਨਲੀ ਟੀ-ਸ਼ਰਟਸ।
ਠੀਕ ਹੈ ਜੀ। ਹਾਂਜੀ,
ਤੇ ਇਦਾਂ ਹੀ ਸ਼ਰਟ ਦੀ ਸਿਲੈਕਸ਼ਨ ਵੀ ਆਪਣੇ ਕੋਲ 2000 ਸ਼ਰਟ ਤੋਂ ਤੁਸੀਂ ਸਿਲੈਕਟ ਕਰ ਸਕਦੇ ਹੋ।
ਠੀਕ ਹੈ ਜੀ। ਬਾਕੀ
ਤੇ ਆਉਣ ਵਾਲੇ ਟਾਈਮ 'ਚ ਵਿੰਟਰ 'ਚ ਆਪਾਂ ਸਪੋਰਟਸਮੈਨ ਵਾਸਤੇ ਟਰੈਕ ਸੂਟ ਵੀ ਲੈ ਕੇ ਆ ਰਹੇ ਹਾਂ ਤੇ ਵਿੰਟਰ ਦੀ ਜੈਕਟਸ ਵੀ ਆ ਰਹੀਆਂ।
ਹਾਂਜੀ, ਠੀਕ ਹੈ ਜੀ।
ਤੇ 15 ਦਿਨਾਂ ਬਾਅਦ ਆਪਾਂ ਨੇ ਫਸਟ ਫਲੋਰ ਤੇ ਮਤਲਬ ਵਿੰਟਰ ਦਾ ਸਾਰੀ ਜੈਕਟਸ ਤੇ ਟਰੈਕ ਸੂਟ ਦਾ ਮਤਲਬ ਪੂਰਾ, ਹਾਂਜੀ, ਆਫਰ ਵੀ ਦੇਣਾ ਤੇ ਉੱਪਰ ਲਗਾ ਸਾਰਾ ਸਮਾਨ ਲਗਾ ਦੇਣਾ।
ਆਫ ਲਗਾ ਦੇਣੀ ਆ। ਹਾਂਜੀ, ਠੀਕ ਹੈ ਜੀ। ਹਾਂਜੀ, ਸਾਰਾ ਜੇ ਪ੍ਰੀਮੀਅਮ ਬ੍ਰਾਂਡ ਸਟੋਰ ਆ ਨਾ ਜਿਹੜਾ, ਇਹ ਫੈਮਿਲੀ ਸਟੋਰ ਆ, ਮਤਲਬ ਕਿਡਸ ਦੇ, ਜੈਂਟਸ ਦੇ ਤੇ ਲੇਡੀਜ਼ ਦੇ, ਸਾਰਿਆਂ ਦੇ ਇੱਥੋਂ ਤੁਹਾਨੂੰ ਕੱਪੜੇ ਜਿਹੜੇ ਮਿਲਣਗੇ ਸਟੋਰ ਦੇ ਵਿੱਚੋਂ। ਸਾਰੀ ਫੈਮਿਲੀ ਦੀ ਮਤਲਬ ਸ਼ਾਪਿੰਗ ਇੱਕੇ ਸਟੋਰ ਦੇ ਵਿੱਚੋਂ ਤੁਸੀਂ ਕਰ ਸਕਦੇ ਹੋ। ਇੱਥੇ ਸ਼ਰਟਾਂ ਤੁਸੀਂ ਸਾਰੀਆਂ ਇੱਧਰ ਦੇਖ ਸਕਦੇ ਹੋ ਨਾ। ਬਾਕੀ ਸਾਰਾ ਸਟੋਰ ਆਪਾਂ ਦਿਖਾਈ ਨੇ ਤੁਹਾਨੂੰ, ਆਰਟੀਕਲ ਅਸੈਸਰੀ ਮਿਲ ਜੂਗੀ। ਲਓ ਜੀ, ਇੱਧਰ ਸਾਰਾ ਲੇਡੀਜ਼ ਵਾਲਾ ਸੈਕਸ਼ਨ ਆ ਗਿਆ। ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰੋ ਸਟੋਰ ਦੇ ਉੱਪਰ। ਐਡਰੈਸ ਸਾਰਾ ਆਪਾਂ ਮੈਂਸ਼ਨ ਕਰਤਾ ਤੇ ਸਕਰੀਨ ਦੇ ਉੱਪਰ ਨੰਬਰ ਵੀ ਆਪਾਂ ਮਤਲਬ ਸ਼ੋਅ ਕਰ ਦਾਂਗੇ, ਕੰਟੈਕਟ ਨੰਬਰ ਤੇ ਐਡਰੈਸ ਵੀ ਵੀਡੀਓ ਦੇ ਵਿੱਚ ਆਪਾਂ ਸ਼ੋਅ ਕੀਤਾ ਹੋਇਆ। ਹਾਂਜੀ, ਹੁਣ ਆਪਾਂ ਤੁਹਾਨੂੰ ਕਿਡਸ ਦਾ ਸੈਕਸ਼ਨ ਦਿਖਾਵਾਂਗੇ, ਕਿਡਸ ਦੇ ਸਾਰੇ ਜਿਹੜੇ ਆਰਟੀਕਲ ਨੇ ਕੱਪੜਿਆਂ ਦੇ।
Welcome to kids section.
ਹਾਂਜੀ,
ਆਪਾਂ ਹੁਣ ਤੁਹਾਨੂੰ ਬਿਲਕੁਲ ਨਵਾਂ ਵੈਰਾਈਟੀ ਲੈ ਆਏ ਹਾਂ ਕਿਡਸ ਦੀ ਤੇ ਆਪਾਂ ਸਟਾਰਟ ਕਰ ਰਹੇ ਹਾਂ ਜਿਹੜਾ US ਦਾ ਟੌਪ ਬ੍ਰਾਂਡ ਹੈ, ਹੈਨ ਐਂਡਰਸਨ।
ਠੀਕ ਹੈ ਜੀ।
ਇਹਦੇ ਸ਼ਾਰਟਸ ਹੈਗੇ ਆ ਤੇ ਇਹਦਾ ਕਲਰ ਦੇਖੋ ਔਰ fabric, it is the best fabric.
ਹਾਂਜੀ ਹਾਂਜੀ,
ਇਦਾਂ ਦੇ ਸ਼ਾਰਟਸ ਤੁਸੀਂ ਇੰਡੀਆ 'ਚ ਕਿਸੇ ਹੋਰ ਬ੍ਰਾਂਡ 'ਚ ਨਹੀਂ ਦੇਖੇ ਹੋਣੇ। ਤੇ ਇਹ 'ਚ ਆਪਣੇ ਸਾਰੇ ਸਾਈਜ਼ਸ ਹੈਗੇ ਆ, 4 ਇਅਰਸ ਤੋਂ ਲੈ ਕੇ 16 ਇਅਰ ਤੱਕ ਆਪਾਂ ਨੂੰ ਇਹ ਡਿਫਰੈਂਟ ਆਰਟੀਕਲ ਮਿਲ ਜਾਏਗਾ ਸ਼ਾਰਟਸ।
ਠੀਕ ਹੈ ਜੀ। ਇਹ ਵੀ 100% ਓਰੀਜਨਲ ਹੈ ਜੀ?
100% ਓਰੀਜਨਲ ਹੈ। ਤੁਸੀਂ ਕਲਰ ਦੇਖੋ, ਕਲਰ ਫੈਬਰਿਕ ਦੇਖੋ, ਫੈਬਰਿਕ ਦੇ ਹੱਥ ਲਾ ਕੇ ਦੇਖੋ, ਬਹੁਤ ਹੀ ਸੁਪਰ ਫਾਈਨ ਕਾਟਨ ਹੈ।
ਹਾਂ, ਹਾਂਜੀ, ਸੋ ਬਹੁਤ, ਹਾਂਜੀ, ਬਹੁਤ ਸੌਫਟ ਫੈਬਰਿਕ ਮਿਲੂ।
ਇਹ ਬੈਸਟ ਕਾਟਨ ਹੈ ਤੇ US ਦਾ ਇੱਕ ਟੌਪ ਬ੍ਰਾਂਡ ਹੈ, ਉਹਦਾ ਇਹ ਮਤਲਬ ਸਰਪਲਸ ਹੈ ਐਨ ਐਂਡਰਸਨ ਦਾ, ਉਹ ਸਾਡੇ ਕੋਲ ਆਇਆ।
ਹਾਂਜੀ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਬੱਚਿਆਂ ਦੇ ਸਵਿਮਿੰਗ ਸ਼ਾਰਟਸ ਹੈ।
ਹਾਂਜੀ
ਇਹ ਦੇਖੋ, ਸਵਿਮਿੰਗ ਸ਼ਾਰਟ ਕਿੰਨਾ ਪਿਆਰਾ ਸ਼ਾਰਟ ਹੈਗਾ। ਇਹ ਨੈਕਸਟ ਦੀ ਸਿਲੈਕਸ਼ਨ ਹੈ, ਯੂਕੇ ਦਾ ਬ੍ਰਾਂਡ ਹੈ ਨੈਕਸਟ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਤੁਹਾਨੂੰ ਸਿਰਫ ਇੱਥੇ ਆਪਣੇ ਸਟੋਰ ਤੇ ਮਿਲੂਗਾ।
ਹਾਂਜੀ,
ਨੈਕਸਟ ਦੀ ਕੰਪਲੀਟ ਸਿਲੈਕਸ਼ਨ ਹੈਗੀ ਹੈ। ਫਿਰ ਇਸ ਤੋਂ ਬਾਅਦ ਆਪਣੇ ਕੋਲ ਬੱਚਿਆਂ 'ਚ ਇਹ ਮਾਰਕ ਐਂਡ US polo the T-shirt ਹੈਗੀ ਹੈ।
ਠੀਕ ਹੈ ਜੀ।
ਇਹ ਬਿਲਕੁਲ ਅਥੈਂਟਿਕ ਓਰੀਜਨਲ ਆਰਟੀਕਲ ਹੈ।
ਹਾਂਜੀ।
ਫਿਰ ਇਸ ਤੋਂ ਬਾਅਦ ਇਹ ਦੇਖੋ, ਇਹਦੀ ਪ੍ਰਿੰਟਿੰਗ ਕੁਆਲਿਟੀ ਦੇਖੋ ਤੇ ਫੈਬਰਿਕ ਦੇਖੋ।
ਹਾਂਜੀ।
ਪਿਓਰ ਕਾਟਨ ਹੈ, ਬੱਚੇ ਨੂੰ ਬਿਲਕੁਲ ਹੀ ਉਹਨਾਂ ਦੇ ਸਕਿਨ ਵਾਸਤੇ ਬਹੁਤ ਹੀ ਅੱਛਾ ਫੈਬਰਿਕ ਹੈ।
ਬਹੁਤ ਅੱਛਾ, ਹਾਂਜੀ, ਬਹੁਤ ਸੌਫਟ ਫੈਬਰਿਕ ਹੈ।
ਨਾਲੇ ਤੁਸੀਂ ਫੋਕਸ ਕਰੋ ਇਹਦੀ ਪ੍ਰਿੰਟਿੰਗ ਤੇ ਜੀ।
ਹਾਂਜੀ।
ਬੱਚਾ ਦੇਖਦੇ ਹੀ, ਇਹ ਪ੍ਰਿੰਟ ਦੇਖਦੇ ਹੀ ਖੁਸ਼ ਹੋ ਜਾਏਗਾ।
ਹਾਂਜੀ।
ਜੇ ਮੂਡ ਅੱਛਾ ਨਹੀਂ ਹੈ ਜਿਹੜਾ ਵੀ ਬੱਚਾ ਇਹ ਡਰੈਸ ਨੂੰ ਪਾਏਗਾ, ਹੀ ਫੀਲ ਗੁੱਡ, ਕਿਉਂਕਿ ਕੁਆਲਿਟੀ ਆਫ ਪ੍ਰਿੰਟਿੰਗ ਤੇ ਜਿਹੜੇ ਕਾਰਟੂਨ ਬਣਿਆ ਹੈ ਕਿੰਨਾ ਬਹੁਤ ਵਧੀਆ ਹੈਗਾ।
ਉਹ ਦੇਖਦੇ ਹੀ। ਹਾਂਜੀ ਹਾਂਜੀ।
ਇਸ ਤਰ੍ਹਾਂ ਹੀ ਨੈਕਸਟ ਹੈਨਾ ਐਂਡਰਸਨ ਚ ਉਹ ਡਿਫਰੈਂਟ ਕਲਰ ਹੈਗੇ ਜਿਹੜਾ ਆਪਾਂ ਤੋਂ ਪਹਿਲਾਂ ਵੀ ਦਿਖਾਇਆ ਤੁਹਾਨੂੰ ਸ਼ਾਰਟਸ।
ਹਾਂਜੀ।
ਫਿਰ ਉਸ ਤੋਂ ਬਾਅਦ ਆਪਣੇ ਸਵਿਮਿੰਗ ਸ਼ਾਰਟਸ ਹੈਗੇ ਆ।
ਠੀਕ ਹੈ ਜੀ।
ਇਹ 12 ਜਾਂ 14 ਸਾਲ ਦੇ ਬੱਚੇ ਨੂੰ ਆ ਜਾਏਗਾ ਸ਼ਾਰਟਸ।
ਇਹ ਕਿੰਨੀ ਪ੍ਰਾਈਸ ਕਿੰਨੇ ਤੋਂ ਸਟਾਰਟ ਹੋ ਜਾਣਗੇ?
ਹਾਂ, ਇਹ MRP 1499 ਹੈ, ਇਸ ਤੇ ਵੀ 50% ਆਫ ਮਿਲ ਜਾਏਗਾ।
ਡਿਸਕਾਊਂਟ ਹੈ।
ਠੀਕ ਹੈ ਜੀ, ਠੀਕ ਹੈ।
ਹਰ ਆਰਟੀਕਲ ਤੇ, ਘੱਟ ਨਵਾਂ ਆਰਟੀਕਲ ਹੈ, 50% ਇਹਨਾਂ ਤੇ ਵੀ ਆਫ ਹੈ।
ਹਾਂਜੀ। ਆਫ ਹੈ, ਹਾਂਜੀ।
ਹਾਂਜੀ, ਤੇ ਇਦਾਂ ਹੀ ਇਹ ਮਾਰਕ ਐਂਡ ਸਪੈਂਸਰ the article ਹੈ।
ਠੀਕ ਹੈ ਜੀ।
ਬੜਾ ਪਿਆਰਾ ਇਹਦਾ ਫੈਬਰਿਕ ਹੈ, ਡਿਜ਼ਾਈਨਿੰਗ ਬਹੁਤ ਪਿਆਰੀ ਹੈ।
ਹਾਂਜੀ।
ਇਹ ਵੀ 50% ਤੋਂ ਆਫ ਤੇ ਮਿਲ ਜਾਏਗਾ ਤੁਹਾਨੂੰ। ਫਿਰ ਉਸ ਤੋਂ ਬਾਅਦ ਆਪਣਾ ਇੱਕ ਇਹ ਆਰਟੀਕਲ ਹੈਗਾ ਔਰ ਇਹ ਹੈਰੀ ਪੋਟਰ ਇੱਕ ਬ੍ਰਾਂਡ ਹੈ, ਉਹਨਾਂ ਦਾ ਟੀ-ਸ਼ਰਟ ਹੈਗੀ ਹੈ, ਇਹ ਵੀ ਅੱਛਾ ਫੈਬਰਿਕ ਹੈ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਹੀ ਆਪਣੇ ਉਸ ਤੋਂ ਬਾਅਦ ਕੋਟ ਸੈਟ ਹੈਗੇ ਆ, ਦਿਖਾਓ ਜਰਾ ਬੱਚਿਆਂ ਦੇ। ਇਹ ਦੇਖੋ, ਇਹਨਾਂ ਦਾ ਟੈਗ ਲੱਗਿਆ ਹੈ, ਇਹ ਕੰਪਲੀਟ ਸੈੱਟ ਹੈਗਾ, ਕੋਆਰਡੀਨੇਸ਼ਨ ਸੈੱਟ ਇਹਨੂੰ ਕਹਿੰਦੇ ਆ।
ਠੀਕ। ਠੀਕ ਹੈ ਜੀ।
ਟੀ-ਸ਼ਰਟ ਇਹ ਮੈਚ ਕੀਤੀ ਹੋਈ ਹੈ, ਪੂਰਾ ਸੈੱਟ ਹੈਗਾ।
ਹਾਂਜੀ।
ਤੇ ਇੰਡੀਅਨ ਬ੍ਰਾਂਡ ਹੈ ਇੱਕ, ਇਹ ਬਹੁਤ ਕ੍ਰੇਓਲਾ ਬ੍ਰਾਂਡ ਹੈਗਾ, ਜਿਹਦਾ ਬ੍ਰਾਂਡ ਦਾ ਪ੍ਰਾਈਸ ਲਿਖਿਆ ਹੈ।
ਠੀਕ। ਹਾਂਜੀ।
ਦੇਖੋ, 2 ਪੀਸ ਸੈੱਟ ਹੈਗਾ, ਇਹਦਾ ਅਪਰੋਕਸੀਮੇਟ ਪ੍ਰਾਈਸ ਇਹਨਾਂ ਨੇ ਲਗਾਇਆ ਹੈ 2195।
2195।
ਠੀਕ ਹੈ ਜੀ।
ਤੇ ਆਪਣੇ ਕੋਲ ਸੁਣ ਕੇ ਸ਼ੌਕਡ ਹੋ ਜਾਏਗਾ ਕਸਟਮਰ।
ਇਹ 70% ਆਫ ਤੇ ਮਿਲ ਜਾਏਗਾ, 600 ਰੁਪਏ ਦੀ ਰੇਂਜ 'ਚ ਇਹ ਮਿਲ ਜਾਏਗਾ ਤੁਹਾਨੂੰ।
ਅੱਛਾ ਜੀ। ਲਓ ਜੀ, ਤੁਹਾਨੂੰ 70% ਆਫ ਦੇ ਵਿੱਚ ਇੱਥੋਂ ਜਿਹੜੇ ਮਿਲ ਜਾਣਗੇ ਨਾ ਬੱਚਿਆਂ ਦੇ ਕਲੋਥਸ ਨੇ ਜਿਹੜੇ, ਜਿਵੇਂ ਜਿਹੜੇ ਵੀਡੀਓ ਦੇ ਵਿੱਚ ਦਿਖਾ ਰਹੇ ਆ।
2195 ਕੰਪਨੀ ਦਾ ਪ੍ਰਾਈਸ ਲੱਗਿਆ ਤੇ ਇਸ ਤੇ ਵੀ ਤੁਹਾਨੂੰ 60 65 ਤੱਕ ਆਫ ਮਿਲ ਜਾਏਗਾ।
ਠੀਕ ਹੈ ਜੀ। ਆਫ ਮਿਲ ਜੂਗਾ, ਹਾਂਜੀ।
ਹਾਂਜੀ,
ਜਿਹੜਾ ਰੀਲ ਦੇਖ ਕੇ ਆਏਗਾ, ਉਹਨੂੰ 75% ਆਫ ਮਿਲੇਗਾ ਇਸ ਤੇ,
ਜਿਹੜਾ ਵੀ ਸਾਡੇ YouTube ਦੇ ਵੀਡੀਓ ਨੂੰ ਸਬਸਕ੍ਰਾਈਬ ਕਰੂਗਾ
ਹਾਂਜੀ।
75% ਫਲੈਟ ਇਸ ਤੇ।
ਤੇ Instagram ਤੇ ਵੀ ਲਾਈਕ ਕਰਕੇ ਆਏਗਾ, ਉਸ ਨੂੰ 70% ਆਫ ਮਿਲ ਜਾਏਗਾ।
ਹਾਂਜੀ। ਉਹਨੂੰ ਐਕਸਟਰਾ ਆਫ ਜਿਹੜਾ ਦਿੱਤਾ ਜਾਊਗਾ।
ਹਾਂਜੀ, 5% ਐਕਸਟਰਾ ਆਫ।
ਹਾਂਜੀ। ਬਾਕੀ ਜਿਹੜੇ ਆਪਾਂ ਤੁਹਾਨੂੰ ਸਾਰੇ ਕੱਪੜੇ ਦਿਖਾਏ ਨੇ ਨਾ, ਇਹ ਮਤਲਬ ਕੁਆਲਿਟੀ ਬਹੁਤ ਵਧੀਆ, ਸੌਫਟ ਨੇ, ਐਵੇਂ ਮਤਲਬ ਐਵੇਂ ਨਹੀਂ ਜਿਵੇਂ ਵੀ ਸੇਲ ਦੇ ਵਿੱਚ ਹੁੰਦੇ ਨੇ, ਮਤਲਬ ਬਹੁਤ ਸੌਫਟ ਤੇ ਗੁੱਡ ਕੁਆਲਿਟੀ ਦੇ ਵਿੱਚ ਫੈਬਰਿਕ ਆ ਸਾਰਾ।
ਤੇ ਇਹਦੇ ਚ ਆਲਮੋਸਟ ਤਕਰੀਬਨ ਸਾਰੇ ਸਾਈਜ਼ਸ ਮਿਲ ਜਾਣਗੇ ਆਪਣੇ, ਮਤਲਬ ਛੋਟੇ ਬੱਚਿਆਂ ਦੇ ਹੈਗੇ ਆ, 3 ਸਾਲ ਤੋਂ ਲੈ ਕੇ 8 ਸਾਲ ਦੇ ਬੱਚਿਆਂ ਦੇ ਕੋਟ ਸੈਟ ਮਿਲ ਜਾਣਗੇ ਤਕਰੀਬਨ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਕਿਡਸ ਦੇ ਤੁਹਾਨੂੰ ਕੁਝ ਹੋਰ ਆਰਟੀਕਲ ਦਿਖਾਵਾਂਗੇ, ਫੁੱਲ ਸਲੀਵ ਟੀ-ਸ਼ਰਟ ਦਿਖਾਵਾਂਗੇ।
ਟੀ
ਹਾਂਜੀ।
ਆਹ ਦੇਖੋ ਸਰ, ਡਿਜ਼ਨੀ ਦੀ ਟੀ-ਸ਼ਰਟ ਹੈ ਜੀ।
ਹਾਂਜੀ।
ਜਿਵੇਂ ਹੁਣ ਬੱਚਿਆਂ ਲਈ ਮੌਸਮ ਸਭ ਤੋਂ ਪਹਿਲਾਂ ਚੇਂਜ ਹੋ ਜਾਂਦਾ ਹੈ ਸਰ।
ਹਾਂਜੀ ਹਾਂਜੀ।
ਬੱਚਿਆਂ ਲਈ ਠੰਡ ਆਉਂਦੀ ਵੀ ਪਹਿਲਾਂ ਤੇ ਜਾਂਦੀ ਵੀ ਲੇਟ ਹੈ।
ਹਾਂਜੀ, ਜਾਂਦੀ ਲੇਟ ਹੈ, ਹਾਂਜੀ।
ਠੀਕ ਹੈ ਜੀ। ਤੇ ਉਹਦੇ ਲਈ ਆਪਣੇ ਕੋਲ ਪ੍ਰੀ ਵਿੰਟਰ ਦਾ ਆਰਟੀਕਲ ਆ ਚੁੱਕਿਆ ਹੈ, ਫੁੱਲ ਸਲੀਵ ਟੀ-ਸ਼ਰਟ ਡਿਜ਼ਨੀ ਦੀ।
ਠੀਕ ਹੈ ਜੀ।
ਠੀਕ ਹੈ ਜੀ, ਆਹ ਕਲਰ ਦਿਖਾਊਂਗਾ ਜੀ।
ਜਿਵੇਂ ਹੁਣ ਮੌਸਮ ਚੇਂਜ ਹੋਣਾ ਸ਼ੁਰੂ ਹੋ ਜਾਊਗਾ ਨਾ, ਤਾਂ ਉਹ ਸਾਰੇ ਮਤਲਬ ਕੱਪੜੇ ਤੁਹਾਨੂੰ ਇੱਥੋਂ ਮਿਲ ਜਾਣਗੇ ਛੋਟੇ ਬੱਚਿਆਂ ਦੇ।
ਤੇ ਇਹਦੀ ਰੇਂਜ ਰਹਿਣੇ ਵਾਲੀ ਹੈ ਜੀ 70% ਆਫ ਤੋਂ ਬਾਅਦ 1 ਦੀ 400, ਜੇ 2 ਪੀਸ ਲੈਂਦੇ ਹੋ 750।
ਠੀਕ ਹੈ ਜੀ।
ਹਾਂਜੀ, ਆਰਟੀਕਲ ਦੇਖ ਸਕਦੇ ਹੋ।
2 ਪੀਸ 750 ਦੇ।
ਹਾਂਜੀ,
ਹਾਂਜੀ।
ਆਹ ਦੇਖੋ,
ਇਹਦੇ 'ਚ ਹੋਰ ਆਰਟੀਕਲ ਨੇ ਹਨਾ, ਸਾਰੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ।
ਹਾਂਜੀ, ਇਹ ਪੈਟਰਨ ਹੋ ਗਿਆ। ਤੇ ਸਰ, ਏਜ ਗਰੁੱਪ ਦਿਖਾ ਸਕਦੇ ਹੋ ਤੁਸੀਂ ਆਪਣੇ ਤੋਂ 1 ਤੋਂ 2 ਇਅਰ ਤੋਂ ਸਟਾਰਟ ਹੋ ਜਾਏਗਾ, ਸਾਰਾ ਸੈਕਸ਼ਨ ਦਿਖਾ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ, ਬਾਕੀ ਤੁਸੀਂ ਇੱਥੇ ਦੇਖ ਸਕਦੇ ਹੋ 1 ਟੂ ਹਨਾ, 1 ਈਅਰ ਤੋਂ ਲੈ ਕੇ ਸਾਰੇ ਇੱਥੇ ਜਿਹੜੇ ਹੈਗੇ ਨੇ ਅਲੱਗ-ਅਲੱਗ ਏਜ ਗਰੁੱਪ ਦੇ, ਦੇਖ ਸਕਦੇ ਹੋ ਤੁਸੀਂ। ਲਓ ਜੀ, 14 ਤੱਕ ਤੁਹਾਨੂੰ ਜਿਹੜੇ ਮਿਲ ਜਾਣਗੇ ਕਿਡਸ ਦੇ ਵਿੱਚ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਤੁਹਾਨੂੰ ਪ੍ਰੀਮੀਅਮ ਬ੍ਰਾਂਡਸ ਸਟੋਰ ਅਤੇ ਇੱਕ ਵੀਡੀਓ ਆਪਾਂ ਪਹਿਲਾਂ ਅਪਲੋਡ ਕੀਤੀ ਸੀ, ਉਹਦੇ 'ਚ ਲੇਡੀਜ਼ ਦੇ ਕੱਪੜੇ ਦਿਖਾਏ ਸੀ ਤੇ ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਜੈਂਟਸ ਅਤੇ ਕਿਡਸ ਦੇ ਜਿਹੜੇ ਕੱਪੜੇ ਦਿਖਾਏ ਨੇ। ਇਹ ਸਟੋਰ ਦੇ ਵਿੱਚ ਤੁਸੀਂ ਲੇਡੀਜ਼ ਦੇ ਕੱਪੜੇ ਵੀ ਲੈ ਸਕਦੇ ਹੋ, ਕਿਡਸ ਦੇ ਵੀ ਤੇ ਜੈਂਟਸ ਦੇ ਵੀ। ਬਾਕੀ ਸ਼ੂਜ਼ ਹੋ ਗਏ ਜਿਵੇਂ ਹਨਾ ਤੇ ਅਸੈਸਰੀ ਹੋ ਗਈ, ਉਹ ਸਾਰਾ ਕੁਝ ਇੱਥੋਂ ਤੁਹਾਨੂੰ ਮਿਲ ਜੂਗਾ। ਇੱਕ ਵਾਰ ਤੁਸੀਂ ਜ਼ਰੂਰ ਸਟੋਰ ਦੇ ਉੱਪਰ ਵਿਜ਼ਿਟ ਕਰਿਓ ਤੇ ਐਡਰੈਸ ਜਿਹੜਾ ਸਟੋਰ ਦਾ ਤੁਸੀਂ ਉੱਪਰ ਦੇਖ ਸਕਦੇ ਹੋ, ਪ੍ਰੀਮੀਅਮ ਬ੍ਰਾਂਡਸ ਸਟੋਰ ਲੀਲਾ ਭਵਨ ਦੇ ਵਿੱਚ ਹੈ ਤੇ ਕੰਟੈਕਟ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਦੇਤਾ ਤੇ ਡਿਸਕ੍ਰਿਪਸ਼ਨ ਦੇ ਵਿੱਚ ਐਡਰੈਸ ਵੀ ਹੈਗਾ ਤੇ ਕੰਟੈਕਟ ਨੰਬਰ ਵੀ। ਜ਼ਰੂਰ ਇੱਕ ਵਾਰ ਸਟੋਰ ਦੇ ਉੱਪਰ ਵਿਜ਼ਿਟ ਕਰਿਓ ਤੇ ਕੱਪੜਿਆਂ ਦੀ ਕੁਆਲਿਟੀ ਬਹੁਤ ਵਧੀਆ, ਇੱਥੋਂ ਬਹੁਤ ਗੁੱਡ ਕੁਆਲਿਟੀ ਦੇ ਕੱਪੜੇ ਜਿਹੜੇ ਤੁਹਾਨੂੰ ਮਿਲਣਗੇ। ਬਾਕੀ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।